ਨਾ ਤਾਂ ਮਾਸਟਰ ਨੇ ਡੱਕਾ ਕਰਿਆ ਤੇ ਨਾ ਖੁੱਡੀਆਂ ਵਾਲੇ ਨੇ ਕਰਿਆ। ਇਹਨਾਂ ਦਾ ਪਾਥੀਆਂ ਨਾਲ ਸਵਾਗਤ ਹੋਊਗਾ ਜੇ ਪਿੰਡਾਂ 'ਚ ਵੜਨਗੇ ਤਾਂ।
ਜਾਂ ਲੋਕਾਂ ਨੂੰ ਇਹ ਵੋਟਾਂ ਪਾਉਣ ਤੋਂ ਹਟਾ ਨਹੀਂ ਸਕਦੇ। ਇਹ ਵਿਰੋਧ ਕਰਦੇ ਕਿਹਦਾ ਨਹੀਂ, ਪਹਿਲਾਂ ਦੱਸੋ। ਹਰ ਇੱਕ ਦਾ ਵਿਰੋਧ ਕਰਦੇ ਆ, ਉਹ ਚੰਗਾ ਕੰਮ ਕਰਦੇ ਆ ਤਾਂ ਵੀ ਵਿਰੋਧ ਕਰਦੇ ਆ।
ਇਹਨੂੰ ਗੱਲ ਕਰਨ ਦੀ ਅਕਲ ਹੈ ਨਹੀਂ ਜੀ।
ਕਹਿੰਦੇ ਵਿਹਲੜ ਆ, ਕਿੰਨਾ ਕੁਝ ਬੋਲਦੇ ਇਹ ਕਿਸਾਨਾਂ ਨੂੰ।
ਹੁਣ ਉਹ ਅੰਦਰ ਬੈਠਾ ਬਾਹਰ ਆ ਕੇ ਗੱਲ ਕਰੇ, ਸਾਡੇ ਕੋਲੇ ਕਿਹੜਾ ਤੋਪਾਂ ਜਿਹੜੀਆਂ।
ਜਗਸੀਰ ਨੂੰ ਪੈਸੇ ਲੈਣੇ ਤਾਂ ਇਹਨਾਂ ਤੋਂ ਮਹਿਕਮਿਆਂ ਤੋਂ ਸਾਰਿਆਂ ਤੋਂ ਦੱਸ ਗਏ। ਸਟੈਡੀ ਦਾ ਪ੍ਰਧਾਨ ਬਣਾਉਣ ਤੇ ਵੀ ਪੈਸੇ ਇਹਨਾਂ ਨੇ ਲਏ ਆ। ਇਹ ਕਿਹੜਾ ਛੱਡਦਾ ਕਿੱਥੇ ਹੈ?
ਵਿਰੋਧੀ ਪਾਰਟੀਆਂ ਵਾਲੇ ਬੰਦੇ ਹੁੰਦੇ ਆ, ਉਹ ਉਂਗਲ ਲਾ ਕੇ ਇੱਕ ਦੂਜੇ ਇਹਨਾਂ ਨੂੰ ਮੂਹਰੇ ਕਰ ਲੈਂਦੇ ਆ। ਇਹਨਾਂ ਦੇ ਮੋਢੇ ਤੇ ਕੁਛ ਕਿਸਾਨਾਂ ਦੇ ਮੋਢੇ ਤੇ ਰੱਖ ਚੱਲ ਰੱਖ ਕੇ ਚਲਾ ਰਹੇ ਆ।
ਜਿਹੜਾ ਮਾਸਟਰ ਬਣਿਆ ਫਿਰਦਾ ਸਾਡੇ ਇਲਾਕੇ ਦਾ, ਚੰਡੀਗੜ੍ਹ, ਇਹਨੂੰ ਐ ਨਹੀਂ ਪਤਾ ਮੈਂ ਬਹਿਣਾ ਕਿੱਥੇ ਹੈ। ਉੱਥੇ ਕਹੀ ਯਾਰ ਮੈਂ ਕਿੱਥੇ ਬੈਠਾ, ਮੇਰੀ ਸੀਟ ਕਿਹੜੀ ਹੈ, ਇਹਨੂੰ ਐ ਨਹੀਂ ਪਤਾ।
ਤੇ ਮੂੰਹ ਕਰਕੇ ਵੀ ਨਹੀਂ ਵਹਿੰਦੇ ਇੱਧਰ ਨੂੰ ਪਿੰਡਾਂ ਬੰਨੀ ਨੂੰ, ਇਹ ਲੈ ਲੈਣ ਕੁਰਸੀਆਂ ਸਾਥੋਂ ਬਿਨਾਂ ਫਿਰ ਇਹ।
ਹੁਣ ਵੋਟਾਂ ਆ ਗਈਆਂ, ਹੁਣ ਜਗਸੀਰ ਨੂੰ ਵੀ ਪਿੰਡ ਦਿਸ ਗਏ, ਪਹਿਲਾਂ ਇਹਨਾਂ ਨੂੰ ਦਿਸਿਆ ਨਹੀਂ।
ਪਾਣੀ ਪੂਰਾ ਪਹੁੰਚਾਤਾ ਟੇਲਾਂ ਤੇ, ਕਿਤੇ ਪਾਣੀ ਨਹੀਂ ਆਇਆ।
ਪਾਣੀ ਵੀ ਨਹੀਂ ਪਹੁੰਚਿਆ ਟੇਲਾਂ ਤੇ।
ਜਦੋਂ ਸੱਤਰ ਸਾਲਾਂ ਦਾ ਨਹੀਂ ਪਹੁੰਚਿਆ, ਹੁਣ ਦੋ ਸਾਲਾਂ ਦਾ ਅਸੀਂ ਕਿਵੇਂ ਕਰ ਦਈਏ?
ਅਸੀਂ ਤਾਂ ਘਰੇ ਕਹਿ ਕੇ ਆਉਣੇ ਹੁੰਦੇ ਆ ਵੀ ਸਾਡਾ ਆਟੇ 'ਚ ਪਾਣੀ ਆਇਆਂ ਤੋਂ ਪਾਇਓ, ਤੇ ਨਹੀਂ ਸਾਡਾ ਕੋਈ ਪਤਾ ਨਹੀਂ ਵੀ ਸਾਡਾ ਕਿੱਥੇ ਕੀ ਬਣੂਗਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. ਜਿਵੇਂ ਤੁਹਾਨੂੰ ਪਤਾ ਵੀ ਭਾਜਪਾ ਆਗੂਆਂ ਦਾ ਲਗਾਤਾਰ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਉਸੇ ਤਹਿਤ ਹੀ ਜੋ ਗੁਰਮੀਤ ਖੁੱਡੀਆਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਬਠਿੰਡਾ ਤੋਂ, ਉਹਨਾਂ ਦਾ, ਉਹਨਾਂ ਦੇ ਬੇਟੇ ਦਾ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਹੋਰ ਲੀਡਰ ਉਹਨਾਂ ਦਾ ਘਿਰਾਓ ਕੀਤਾ ਜਾ ਰਿਹਾ ਹੈ। ਗੋਨਿਆਣੇ ਮੰਡੀ ਵਿੱਚ ਮਾਸਟਰ ਜਗਸੀਰ ਸਿੰਘ ਜੋ ਭੁੱਚੋ ਤੋਂ ਹਲਕਾ ਵਿਧਾਇਕ ਨੇ, ਉਹਨਾਂ ਦਾ ਘਿਰਾਓ ਕੀਤਾ ਗਿਆ ਸੀ। ਗੱਲਬਾਤ ਕਰਾਂਗੇ। ਹਾਂਜੀ ਬਾਪੂ ਜੀ, ਕਿਵੇਂ ਲਗਾਤਾਰ ਘੇਰੀ ਜਾਂਦੇ ਹੋ ਤੁਸੀਂ ਲੀਡਰਾਂ ਨੂੰ?
ਵੇਖੋ ਜੀ, ਅਸੀਂ ਕੋਈ ਇਹਨਾਂ ਨੂੰ ਘੇਰਦੇ ਨਹੀਂ, ਅਸੀਂ ਇਹਨਾਂ ਨੂੰ ਸਵਾਲ ਪੁੱਛਣੇ ਆ।
ਹੂੰ
ਸਾਡੇ ਸਵਾਲਾਂ ਦੇ ਜਵਾਬ ਦੇਣ ਇਹ।
ਹੂੰ
ਇਹ ਅੰਦਰ ਕਾਹਤੋਂ ਲੁੱਕ ਕੇ ਬਹਿ ਗਏ?
ਹੂੰ
ਬਾਕੀ ਅਸੀਂ ਮਾਸਟਰ ਦੀ ਗੱਲ ਕਰਦੇ ਹਾਂ ਵੀ ਆ ਸਾਡੇ ਕਿੰਨੀਆਂ ਫਸਲਾਂ ਮਰ ਗਈਆਂ, ਗੜੇ ਪੈ ਗਏ, ਵਿੱਚ ਤਾਂ ਕਣਕਾਂ ਲੋਕਾਂ ਨੇ ਵਾਹ ਦੀਆਂ ਤੇ ਜਿਹੜਾ ਕੁਛ ਰਹਿ ਗਿਆ ਪੰਜ ਸੱਤ ਮਣੀਆਂ ਰਹੀਆਂ ਜਿੱਥੇ ਜਿੱਥੋਂ ਦੀ ਜ਼ਿਆਦਾ ਸੀਡ ਗਲਿਆਂ ਦੀ ਲੰਘੀ ਹੈ।
ਹੂੰ ਹੂੰ
ਇਹਨਾਂ ਨੇ ਕੋਈ ਗਰਦੌਰੀ ਨਹੀਂ ਕਰਾਈ।
ਹੂੰ
ਉੱਥੇ ਜਾ ਕੇ ਤਾਂ ਜਗਸੀਰ ਸਿੰਘ ਖੜਾ ਵੀ ਨਹੀਂ, ਉੱਥੇ ਜਾ ਕੇ ਪਿੰਡਾਂ 'ਚ ਹਾਰਾ ਨਾਰਾ ਵੀ ਨਹੀਂ ਮਾਰਿਆ ਵੀ ਤੁਹਾਡੀ ਕਣਕ ਦਾ ਕਿੰਨਾ ਨੁਕਸਾਨ ਹੋਇਆ, ਤੁਸੀਂ ਗਰਦੌਰੀ ਕਰਾਓ, ਕੁਛ ਕਰੋ ਮਾੜਾ ਮੋਟਾ।
ਹੂੰ
ਉਦੋਂ ਤਾਂ ਇਹਨਾਂ ਨੂੰ ਦਿਸਿਆ ਨਹੀਂ, ਹੁਣ ਵੋਟਾਂ ਆ ਗਈਆਂ, ਹੁਣ ਜਗਸੀਰ ਨੂੰ ਵੀ ਪਿੰਡ ਦਿਸ ਗਏ, ਹੁਣ ਜਗਸੀਰ ਨੂੰ ਗੋਨਿਆਣਾ ਵੀ ਦਿਸ ਗਿਆ। ਪਹਿਲਾਂ ਇਹਨਾਂ ਨੂੰ ਦਿਸਿਆ ਨਹੀਂ। ਜਗਸੀਰ ਨੂੰ ਪੈਸੇ ਲੈਣੇ ਤਾਂ ਇਹਨਾਂ ਤੋਂ ਮਹਿਕਮਿਆਂ ਤੋਂ ਸਾਰਿਆਂ ਤੋਂ ਦਿਸ ਗਏ ਵੀ ਫਲਾਣੇ ਤੋਂ ਬਿਜਲੀ ਬੋਰਡ ਤੋਂ ਵੀ ਲੈਣੇ ਆ, ਫਲਾਣੇ ਤੋਂ ਵੀ ਲੈਣੇ ਆ, ਢੌਕੇ ਤੋਂ ਵੀ ਲੈਣੇ।
ਕਾਹਦੇ ਕਾਹਦੇ ਪੈਸੇ ਲਏ?
ਕਿਹੜੇ ਨਹੀਂ ਲੈਂਦਾ ਜੀ ਦੱਸੋ? ਇਹ ਤਾਂ ਸਾਡੇ ਪਿੰਡ ਜਿਹੜਾ ਸੀ, ਜਿਹੜਾ ਸਾਡੇ ਪਿੰਡ ਕੋਆਪਰੇਟ ਬੈਂਕ ਉਹ ਸੀ ਸਟੈਟੀ, ਸਟੈਟੀ ਦਾ ਪ੍ਰਧਾਨ ਬਣਾਉਣ ਤੇ ਵੀ ਪੈਸੇ ਇਹਨਾਂ ਨੇ ਲਏ ਆ।
ਕਾਹਦੇ ਲੈਂਦਾ ਪੈਸੇ? ਅੱਛਾ, ਪ੍ਰਧਾਨ ਬਣਾਉਣ ਤੇ ਲਈ।
ਹਾਂ, ਉਹ ਭਾਈ ਕੋਟ ਨੇ।
ਤੇ ਦੂਜੇ ਮਹਿਕਮੇ ਚ ਕਾਹਦੇ ਲੈਂਦਾ ਪੈਸੇ?
ਬਿਜਲੀ ਬੋਰਡ ਤੋਂ ਲੈਂਦਾ, ਜਿਹੜੀ ਕੋਈ ਬਦਲੀ ਕਰਾ ਕੇ ਲਿਆਉਂਦਾ, ਕੋਈ ਚੰਗਾ ਬੰਦਾ ਆ ਜਾਂਦਾ, ਉਹਨੂੰ ਕਹਿੰਦਾ ਵੀ ਮੈਨੂੰ ਇੰਨੇ ਪੈਸੇ ਦੇ, ਨਹੀਂ ਤੇਰੀ ਮੈਂ ਬਦਲੀ ਕਰਦਾ।
ਅੱਛਾ,
ਇਹ ਕਿਹੜਾ ਛੱਡਦਾ ਕਿੱਥੇ ਹੈ? ਇਹਨਾਂ ਨੇ ਤਾਂ ਮੰਨ ਕੇ ਚਲੋ ਪਿੱਛੇ ਕਣਕ ਦਾ ਸੀਗੀ ਢੋਆ ਢੋਆਈ ਚੱਲਣੀ ਆਪਣੀ ਚੌਲਾਂ ਦੀ, ਉਦੋਂ ਵੀ ਚੱਕ ਕੇ ਬਠਿੰਡੇ ਉਹ ਮਤਲਬ ਯੂਨੀਅਨ ਚੋਂ ਟਰੱਕ ਲਾਤੇ, ਜਿਹੜਾ ਨੇ ਹਿੱਸਾ ਕੀਤਾ ਸੀ, ਟਰੈਕਟਰ ਬੰਦ ਕਰਤੇ।
ਹੂੰ ਅੱਜ ਕੀ ਕੁਛ ਵਾਪਰਿਆ ਇੱਥੇ?
ਅੱਜ ਤੱਕ ਕੁਝ ਵੀ ਨਹੀਂ, ਉਹ ਅੰਦਰ ਵੜੇ ਬੈਠੇ, ਅਸੀਂ ਬਾਹਰ ਖੜੇ ਆ। ਅੱਜ ਤਾਂ ਹਜੇ ਤੱਕ ਕੋਈ ਗੱਲ ਸਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ।
ਕੌਣ ਅੰਦਰ ਵੜਨ ਦਿੰਦਾ ਸੀ?
ਅੰਦਰ ਪੁਲਿਸ ਨਹੀਂ ਵੜਨ ਦਿੰਦੀ, ਕਹਿੰਦੇ ਅਸੀਂ ਨਹੀਂ ਜਾਣ ਦਿੰਦੇ। ਉਹ ਪਹਿਲਾਂ ਤਾਂ ਸਾਨੂੰ ਉੱਥੋਂ ਨਹੀਂ ਆਉਣ ਦਿੰਦੇ ਸੀ, ਧੱਕੇ ਮਾਰਦੇ ਸੀ।
ਹੂੰ ਕਿਵੇਂ ਜੀ?
ਪ੍ਰਸ਼ਾਸਨ ਬਾਹਰ ਭੇੜਦਾ ਸੀ, ਆ ਬਾਂਹ ਦਿੱਤੀ ਬਾਹ ਦੇ ਵਿੱਚ।
ਅੱਛਾ।
ਪ੍ਰਸ਼ਾਸਨ ਨੇ ਗੇਟ ਦੇ ਵਿੱਚ ਬਾਂਹ ਦਿੱਤੀ, ਧੱਕੇ ਨਾਲ ਭੇੜਦਾ ਸੀ, ਧੱਕੇ ਨਾਲ ਅਸੀਂ ਵੜਦੇ ਸੀ, ਲੰਘਣ ਨਹੀਂ ਦਿੰਦਾ ਸੀ।
ਮੰਦਰ ਜਿਹੜੇ ਹਰ ਵਕਤ ਅਸੀਂ
ਤੇ ਉਹੀ ਮੰਦਰ ਆ ਸਾਡੇ ਗੁਰਦੁਆਰਾ, ਮੰਦਰਾਂ 'ਚ ਲੈਣ ਕੀ ਨੇ ਬਣਾਏ ਉਹਨਾਂ 'ਚ।
ਤੁਸੀਂ ਐਂ ਵੇਖੋ ਵੀ ਉੱਥੇ ਸ਼ੁਭ ਕਰਨ ਦੀ ਲਾਸ਼ ਨੌਂ ਦਿਨ ਪਈ ਰਹੀ ਹੈ, ਉਦੋਂ ਕਿੱਥੇ ਸੀ ਇਹ?
ਨਹੀਂ ਹੁਣ
ਕਿੱਥੇ ਸੀ? ਇਹਨਾਂ ਨੇ ਪਰਚਾ ਵੀ ਨਹੀਂ ਕੀਤਾ।
ਦੇ ਮਗਰ ਭੱਜ ਲਏ ਤੇ ਜਿੱਥੇ ਅਸੀਂ ਬੈਠੇ ਆ ਕਿਸਾਨਾਂ ਦੇ ਮਗਰ, ਉੱਥੇ ਇੱਕ ਵਾਰੀ ਵੀ ਨਹੀਂ ਜਾ ਕੇ ਵੇਖਿਆ। ਤੇ ਉੱਥੇ ਉੱਥੇ ਜਾ ਕੇ ਧਰਨਾ ਲਾਉਣ ਲਾ ਕੇ ਤੇ ਫਿਰ ਉੱਥੇ ਛੇਤਰ ਖਾ ਕੇ ਪੁੱਠੇ ਮੁੜੇ ਨਾ ਦਿੱਲੀੋਂ। ਹਾਂ।
ਹਾਂਜੀ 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 ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਕਿਵੇਂ ਕਿਵੇਂ ਦੇਖ ਰਹੇ ਹੋ ਸਾਰੇ ਕਾਸੇ ਨੂੰ ਤੁਸੀਂ? ਵਿਰੋਧ ਚੱਲ ਰਿਹਾ ਲਗਾਤਾਰ ਕਿਸਾਨਾਂ ਦਾ।
ਵਿਰੋਧ ਨਹੀਂ, ਅਸੀਂ ਤਾਂ ਸਵਾਲ ਕਰਦੇ ਹਾਂ ਉਹਨੂੰ, ਸਵਾਲਾਂ ਦੇ ਸਾਡੇ ਜਵਾਬ ਲੈਣੇ ਆ ਅਸੀਂ ਤਾਂ ਬਸ। ਜਿਹੜੇ ਉਹਨਾਂ ਨੇ ਸਾਰਿਆਂ ਨੂੰ ਜੀ, ਸਾਰੇ ਸਿਆਸੀ ਪਾਰਟੀਆਂ ਨੂੰ ਟੋਟਲੀ।
ਵਾਲਿਆਂ ਨੂੰ ਵੀ ਘੇਰਿਆ ਜਾ ਰਿਹਾ ਹੈ।
ਬੀਜੇਪੀ ਤਾਂ ਮੇਨ ਨਿਸ਼ਾਨੇ ਤੇ ਸਾਡੇ। ਸਵਾਲ ਸਾਰਿਆਂ ਤੋਂ ਪੁੱਛਣੇ ਆ, ਵਾਅਦੇ ਇਹਨਾਂ ਨੇ ਵੀ ਕਰੇ ਸੀ ਬਹੁਤ ਸਾਰਿਆਂ ਨੂੰ ਪੁੱਛਾਂਗੇ ਜੀ ਸਵਾਲ ਤਾਂ।
ਅਕਾਲੀ ਦਲ ਵਾਲਿਆਂ ਨੂੰ ਵੀ ਪੁੱਛੋਗੇ? ਅੱਛਾ।
ਹਾਂਜੀ।
ਕੀ ਸਵਾਲ ਹੈਗੇ ਹੁਣ ਤੋਂ ਆਮ ਆਦਮੀ ਪਾਰਟੀ ਤੋਂ ਕੀ ਸਵਾਲ ਹੈ?
ਸਵਾਲ ਆਮ ਆਦਮੀ ਪਾਰਟੀ ਨੇ ਜਿਹੜੇ ਸਾਡੇ ਨਾਲ ਵਾਅਦੇ ਕਰੇ ਸੀ, ਕੋਈ ਅਸੀਂ ਆਪਦੇ ਕੋਲੋਂ ਨਹੀਂ ਬਣਾਉਂਦੇ, ਜੇ ਇਹਨਾਂ ਨੇ ਵਾਅਦੇ ਕਰੇ ਸੀ ਜਿਹੜੇ ਉਹੀ ਪੁੱਛਣੇ ਇਹਨਾਂ ਤੋਂ ਵੀ ਕੀ ਕਾਰਨ ਹੈ ਪੂਰੇ ਕਿਉਂ ਨਹੀਂ ਕਰੇ, ਉਹੀ ਪੁੱਛਾਂਗੇ।
ਕੀ ਕਹਿੰਦੇ ਫਿਰ ਮਾਸਟਰ ਜਗਸੀਰ ਸਿੰਘ ਐਮਐਲਏ?
ਲੋਕ ਲਾ ਕੇ ਵੜ ਗਿਆ ਅੰਦਰ ਹੀ, ਸਾਨੂੰ ਤਾਂ ਪਤਾ ਨਹੀਂ ਹਜੇ ਕੋਈ ਬੈਠਾ।
ਜਗਸੀਰ ਤਾਂ ਜੀ ਅੰਦਰ ਵੜ ਗਿਆ ਹੁਣ ਸਰ, ਸਾਨੂੰ ਨਹੀਂ ਲੱਗਿਆ ਪਤਾ, ਪਰ ਅਸੀਂ ਖੁੱਡੀਆਂ ਵਾਲੇ ਮੁੰਡੇ ਦੀ ਵੇਟ ਕਰ ਰਹੇ ਹਾਂ, ਉਹ ਅਸੀਂ ਉਹਨੇ ਆਉਣਾ, ਉਹਨਾਂ ਨੂੰ ਅਸੀਂ ਪੁੱਛਣਾ ਵੀ ਜਿਹੜਾ ਸਾਡੇ ਗੜਿਆਂ ਦੀ ਮਾਰ ਹੋਈ ਹੈ ਉਹਦਾ ਸਾਨੂੰ ਕਿੱਥੇ ਮੁਆਵਜ਼ਾ ਦਿੱਤਾ। ਦੋ ਤਿੰਨ ਮਹੀਨੇ ਅਸੀਂ ਇਹਦੇ ਬਾਹਰ 'ਚ ਬੈਠੇ ਰਹੇ ਹਾਂ ਉੱਥੇ, ਉਦੋਂ ਨਹੀਂ ਸਾਨੂੰ ਕੋਈ ਦਿੱਤਾ ਇਹਨੇ।
ਇਹ ਤੁਹਾਨੂੰ ਕੀ ਲੱਗਦਾ ਹੁਣ ਜਿਵੇਂ ਹਫੜਾ ਦਫੜੀ ਜੀ ਚਾਰੇ ਪਾਸੇ, ਜਿਵੇਂ ਸਾਨੂੰ ਅਸੀਂ ਪੱਤਰਕਾਰਾਂ ਮਿਲਦੀ ਹੈ ਸੋਨੂੰ ਵੀ ਉਧਰ ਘੇਰ ਲਿਆ ਉਧਰ, ਅਰਾਜਕਤਾ ਦਾ ਮਾਹੌਲ ਨਹੀਂ ਤੁਹਾਨੂੰ ਲੱਗਦਾ ਵੀ ਲਗਾਤਾਰ ਰੌਲਾ ਰੱਪਾ ਜਾਂ ਹੋਰ ਮਾਹੌਲ ਜਾਂ ਕਿਵੇਂ ਲੱਗ ਰਿਹਾ ਤੁਹਾਨੂੰ?
ਨਹੀਂ, ਮਾਹੌਲ ਤਾਂ ਵੈਸੇ ਠੀਕ ਹੈ ਲੋਕਾਂ ਦਾ, ਇਹਨਾਂ ਦਾ ਹਿਆਲ ਹੈ, ਇਹ ਘਰ ਘਰ ਜਾਂਦੇ ਆ। ਇਹਨਾਂ ਨੇ ਅੱਜ ਤਾਈਂ ਸਾਨੂੰ ਸੱਤਰ ਸਾਲ ਹੋ ਗਏ ਸਾਨੂੰ ਲਾਰਿਆਂ 'ਚ ਝੂਠੇ ਵਾਅਦਿਆਂ ਤੇ ਗੱਪਾਂ 'ਚ ਰੱਖਿਆ, ਕੋਈ ਵਾਅਦਾ ਕਿਸੇ ਦਾ ਪੂਰਾ ਨਹੀਂ ਕਰਿਆ। ਸਾਡੇ ਤੇ ਲਾਠੀ ਚਾਰਜ ਹੋਇਆ, ਸਾਡੇ ਤੇ ਡਾਂਗਾਂ ਭਰਾਈਆਂ, ਸਾਡੇ ਤੇ ਕਰਜ਼ਾ ਹੋਇਆ, ਅਸੀਂ ਖੁਦਕਸ਼ੀਆਂ ਦਿੱਤੀਆਂ, ਸਾਨੂੰ ਕਰਜ਼ਾ ਦਿੱਤਾ। ਆਹ ਚੀਜ਼ਾਂ ਤੋਂ ਬਿਨਾਂ ਸਾਨੂੰ ਕੁਝ ਨਹੀਂ ਇਹਨਾਂ ਨੇ ਦਿੱਤਾ। ਕਾਂਗਰਸ ਹੋਵੇ, ਅਕਾਲੀ ਹੋਵੇ, ਆਪ ਵਾਲੇ ਹੋਣ, ਭਾਜਪਾ ਵਾਲੇ ਹੋਣ, ਕਿਸੇ ਨੇ ਸਾਨੂੰ ਕੁਝ ਨਹੀਂ ਦਿੱਤਾ। ਸਾਹਮਣੇ ਸਾਨੂੰ ਕਿਸਾਨ ਨੂੰ ਮਾੜੀ ਨੀਤੀ ਨੇ ਇਹ ਦੇਖਿਆ।
ਅਸੀਂ ਆਮ ਘਰਾਂ ਦੇ ਬੱਚੇ ਬਣਾਏ ਆ ਵਿਧਾਇਕ ਮੰਤਰੀ।
ਕਿੱਥੇ ਆ ਫਰਾਮ ਘਰਾਂ ਦੇ ਬੱਚੇ ਜਿਹੜਿਆਂ ਦੀ ਚੁਟਕੀ ਨਾਲ ਮੈਂ ਐਮਐਸਟੀ ਦੇਵਾਂਗੀ? ਕਿੱਧਰ ਗਏ ਉਹ ਇਹਨਾਂ ਦੇ ਵਾਅਦੇ? ਘਰ ਘਰ ਜਾ ਕੇ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ ਔਰਤਾਂ ਨੂੰ, ਸਾਡੀਆਂ ਬੀਬੀਆਂ ਭੈਣਾਂ ਨੂੰ। ਉਹ ਕਿੱਧਰ ਗਏ ਵਾਅਦੇ ਜਿਹੜਾ ਦੀ ਮੈਂ ਖੇਤ ਪਾਣੀ ਲਾਇਆ, ਮੈਂ ਐਂ ਕਰਿਆ, ਮੈਂ ਕਣਕ ਵੱਢਣ ਵੀ ਜਾਣਦਾ? ਇਹਦਾ ਸਾਰੀ ਉਹੀ ਗੱਲ ਹੋ ਗਈ। ਉਹ ਜਿਹੜਾ ਪਹਿਲਾਂ ਆਇਆ ਸੀ ਇੱਕ, ਉਹ ਆਂਹਦਾ ਮੈਂ ਚਰਖਾ ਕੱਤਣ ਵੀ ਜਾਣਦਾ, ਮੈਂ ਪਾਣੀ ਬੱਕਰੀਆਂ ਚੋਣ ਵੀ ਜਾਣਦਾ, ਸਾਰਾ ਕੁਝ ਤਾਂ ਕੁੱਤ ਪੋਤੇ ਹੋ ਗਏ ਸਾਰੇ ਇਹ। ਕੋਈ ਇਹਨਾਂ ਨੂੰ ਚੰਗਾ ਕੰਮ ਨਹੀਂ ਔੜਦਾ। ਜੇ ਕਿਸਾਨੀ ਦੀ, ਮਜ਼ਦੂਰਾਂ ਦੀ, ਆੜਤੀਆਂ ਦੀ, ਕਿਸੇ ਵੀ ਵਰਗ ਦੀ ਇਹਨਾਂ ਨੇ ਬਾਂਹ ਫੜਨੀ ਹੋਵੇ ਤਾਂ ਦਿਨੋਂ ਦਿਨ ਕਿਸਾਨੀ ਨਿੱਘਰਦੀ ਜਾ ਰਹੀ ਹੈ, ਇਹ ਬਾਂਹ ਫੜਨ ਉਹਨਾਂ ਦੀ।
ਕਿਸਾਨੀ ਜਿਹੜਾ ਪਹਿਲਾ ਕਿਸਾਨੀ ਸੰਘਰਸ਼ ਹੋਇਆ ਸੀ ਬਹੁਤ ਵੱਡਾ ਸੀਗਾ, ਉਸ ਤੋਂ ਬਾਅਦ ਫਿਰ ਤੁਸੀਂ ਦੇਖੋ ਆਮ ਆਦਮੀ ਪਾਰਟੀ ਨੂੰ ਲੋਕ ਪੂਰੀਆਂ ਦੱਬ ਕੇ ਵੋਟਾਂ ਪਾਉਂਦੇ ਆ, ਬਾਨਵੇਂ ਵਿਧਾਇਕ ਬਣਾਤੇ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ ਫਿਰ?
ਵੇਖੋ, ਇਹ ਸਾਡਾ ਤੇਰਾਂ ਮਹੀਨੇ ਚੱਲਿਆ ਦਿੱਲੀ ਦੇ ਵਿੱਚ, ਉੱਥੋਂ ਜਿਹੜੀ ਇਹ ਇਹਨਾਂ ਦੀ ਬਾਂਹ ਫੜੀ ਹੈ ਲੋਕਾਂ ਨੇ, ਕਿਉਂਕਿ ਉੱਥੇ ਇਹ ਜਾਂਦੇ ਰਹੇ। ਸਾਡੇ ਕੋਲ ਪਹਿਲਾਂ ਚੀਮਾ ਮੰਡੀ ਵੀ ਗਏ, ਸਾਡੇ ਵਿੱਚ ਬਹਿੰਦਾ ਰਿਹਾ ਇਹ ਆ ਭਗਵੰਤ ਮਾਨ, ਆਂਦੇ ਸਾਰਾ ਕੁਝ ਮੈਂ ਕਰਦਾ, ਪਾਣੀ ਵੀ ਲਾਇਆ ਮੈਂ, ਨੱਕੇ ਵੀ ਮੋੜੇ, ਮੈਂ ਦਵਾਈ ਵੀ ਛਿੜਕੀ ਹੈ। ਪਰ ਉੱਥੋਂ ਜਦੋਂ ਨੌਜਵਾਨ ਪੀੜ੍ਹੀ ਨੇ ਤੇ ਆਪਣੇ ਕਿਸਾਨਾਂ ਨੇ ਤੇ ਮਜ਼ਦੂਰਾਂ ਨੇ ਇਹਨਾਂ ਨੂੰ ਜਿਤਾਇਆ, ਨਵੇਂ ਐਮ ਐਲ ਏ ਬਣੇ ਇਹਨਾਂ ਦੇ ਬਾਨਵੇਂ, ਤੇ ਇਹਨਾਂ ਨੇ ਫਿਰ ਵੀ ਸਾਡਾ ਡੱਕਾ ਨਹੀਂ ਕਰਿਆ। ਯਾਰ ਅਸੀਂ ਸਵਾਮੀਨਾਥਨ ਦੀ ਰਿਪੋਰਟ ਮੰਗਦੇ ਹਾਂ, ਐਮ ਐਸ ਟੀ ਮੰਗਦੇ ਹਾਂ ਤੇ ਆਪਦੇ ਕਰਜ਼ਾ ਮੁਕਤੀ ਕਹਿੰਦੇ ਸਾਨੂੰ ਕਰੇ, ਤੇ ਸਾਡਾ ਕੁਝ ਵੀ ਨਹੀਂ ਕਰਿਆ। ਸਾਨੂੰ ਦਿੱਲੀ ਜਾਣ ਤੋਂ ਫੇਰ ਰੋਕੀ ਜਾਂਦੇ ਆ। ਸਾਡੀਆਂ ਮੰਗਾਂ ਮੰਨ ਕੇ ਸਰਕਾਰ ਸਾਰੀ ਉੱਥੋਂ ਲਾਗੂ ਨਹੀਂ ਕਰੀਆਂ, ਦੁਬਾਰਾ ਸਾਨੂੰ ਫੇਰ ਬੈਠਾ ਰਿਹਾ, ਸਾਡੇ ਮੂਹਰੇ ਕਿੱਲ ਗੱਡੇ ਗਏ, ਬੈਰੀਕੇਡ ਰੋਕੇ ਗਏ। ਸੋ ਸਾਨੂੰ ਹਾਅ ਦਾ ਨਾਰਾ ਵੀ ਨਹੀਂ ਮਾਰਿਆ ਯਾਰ ਇਹ ਸਰਕਾਰ ਨੇ ਆ ਕੇ ਉੱਥੇ ਵੀ ਤੁਹਾਡੇ ਇੰਨੇ ਕਿਸਾਨ ਮਰ ਗਏ।
ਤੁਸੀਂ ਮਾਸਟਰ ਜਗਸੀਰ ਨੂੰ ਜਾਂ ਗੁਰਮੀਤ ਸਿੰਘ ਖੁੱਡੀਆਂ ਦੇ ਬੇਟੇ ਨੂੰ ਵੀ ਜਿਹੜੇ ਆਪਣੇ ਏਰੀਏ ਦੀ ਕੋਈ ਸਮੱਸਿਆ ਕਿਸਾਨੀ ਦੀ ਉਹਦੇ ਕਰਕੇ ਘੇਰ ਰਹੇ ਹੋ ਕਿ ਪੂਰੇ ਪੰਜਾਬ ਦੀ ਸਮੱਸਿਆ ਕਰਕੇ ਘੇਰ ਰਹੇ ਹੋ?
ਅਸੀਂ ਸਾਰੀਆਂ ਸਮੱਸਿਆ ਹੀ ਸਾਡੀਆਂ, ਸਾਡੇ ਏਰੀਏ ਤਾਂ ਨਾ ਦਾ ਮਾਸਟਰ ਨੇ ਡੱਕਾ ਕਰਿਆ ਤੇ ਨਾ ਖੁੱਡੀਆਂ ਵਾਲੇ ਨੇ ਕਰਿਆ।
ਕੀ ਸਮੱਸਿਆ ਹੈਗੀ ਆਪਣੇ ਜੇ ਹਲਕੇ ਦੇ?
ਸਾਡੇ ਸਾਰੀਆਂ ਹੀ ਸਮੱਸਿਆ ਜੀ। ਸਾਡੇ ਪਾਣੀ ਦਾ ਸੀ, ਜਿਵੇਂ ਆਂਹਦੇ ਸੀ ਤਾਂ ਪਾਣੀ ਪੂਰਾ ਪਹੁੰਚਾਤਾ ਟੇਲਾਂ ਤੇ, ਕਿਤੇ ਪਾਣੀ ਨਹੀਂ ਆਇਆ। ਹੁਣ ਸਾਡੇ ਬਿਜਲੀ ਦੀ ਸਮੱਸਿਆ ਉਹ ਨਹੀਂ ਆਈ, ਸੋ ਸਾਨੂੰ ਗੜੇਮਾਰੀ ਦੀ ਹੈ ਉਹ ਨਹੀਂ ਆਈ। ਜਿੰਨੀਆਂ ਵੀ ਸਾਡੀਆਂ ਸਮੱਸਿਆ ਸਾਰੀਆਂ ਇਹਨਾਂ ਦੇ ਨਾਲ ਢੁੱਕਦੀਆਂ, ਕੋਈ ਇਹਨਾਂ ਨੇ ਵਾਅਦਾ ਸਾਡੇ ਨਾਲ ਪੂਰਾ ਨਹੀਂ ਕਰਿਆ। ਸਾਡੇ ਬੋਰਾਂ ਦੇ ਸਿਸਟਮ ਹੈ ਉਹ ਸਾਡੇ ਖੜ੍ਹਦੇ ਜਾਂਦੇ ਆ, ਸਾਨੂੰ ਬਿਜਲੀ ਨਹੀਂ ਪੂਰੀ ਆਉਂਦੀ, ਸਾਨੂੰ ਸੋਲਰ ਸਿਸਟਮ ਦਾ ਕਹਿੰਦੇ ਤੁਹਾਨੂੰ ਵੱਧ ਤੋਂ ਵੱਧ ਮੋਟਰਾਂ ਦੇਵਾਂਗੇ, ਸਬਸਿਡੀ ਦੇਵਾਂਗੇ, ਉਹ ਨਹੀਂ ਸਾਨੂੰ ਦੇ ਰਹੇ। ਕੋਈ ਵੀ ਚੀਜ਼ ਦੀ ਸਾਨੂੰ ਸਹੂਲਤਾਂ ਹੋਵੇ।
ਜੀਦੇ ਪਿੰਡ ਦੇ ਮੋਢੇ ਜਾਣ ਕੇ ਉੱਚੇ ਕੀਤੇ ਇਹਨਾਂ ਨੇ।
ਭਗਵੰਤ ਮਾਨ ਆਂਹਦਾ ਹੁੰਦਾ ਸੀ ਕਿਸੇ ਨੂੰ ਧੱਕੇ ਖਾਣ ਦੀ ਲੋੜ ਨਹੀਂ, ਘਰੇ ਬੈਠਿਆਂ ਨੂੰ ਨਿਆਂ ਮਿਲੂ। ਨਿਆਂ ਤਾਂ ਸਾਨੂੰ ਇਹੋ ਜਿਹਾ ਦਿੱਤਾ ਇਹਨੇ, ਆਂਹਦਾ ਹੁੰਦਾ ਸੀ ਅਣਪਛਾਤੀ ਪੁਲਿਸ ਵੀ ਕਦੇ ਹੋਈ ਹੈ, ਤੇ ਇਹਦੇ ਬਾਰੇ ਅਣਪਛਾਤੀ ਪੁਲਿਸ ਕਿਵੇਂ ਹੋ ਗਈ? ਸੜਕਾਂ ਰੋਕ ਕੇ ਹਾਈਵੇ ਜਾਮ ਕਰਕੇ ਅਸੀਂ ਸ਼ੁਭ ਕਰਨ ਦੀ ਜ਼ੀਰੋ ਐਫ ਆਈ ਆਰ ਕਰੀ ਇਹਨਾਂ ਨੇ, ਬਾਈ ਨੇਮ ਕਿਉਂ ਨਾ ਕਰੀ? ਜਦੋਂ ਇਹ ਆਪ ਉਦੋਂ ਰੌਲਾ ਪਾਉਂਦਾ ਹੁੰਦਾ ਸੀ, ਲੋਕ ਸਭਾ 'ਚ ਵੀ ਬੋਲਿਆ ਅਣਪਛਾਤੀ ਪੁਲਿਸ ਨਹੀਂ ਹੋ ਸਕਦੀ, ਤੇ ਹੁਣ ਇਹਦੇ ਬਾਰੇ ਅਣਪਛਾਤੀ ਪੁਲਿਸ ਕਿਵੇਂ ਹੋ ਗਈ? ਬਦਲਾਅ ਤਾਂ ਇਹ ਵੇਖ ਲਓ ਤੁਸੀਂ, ਇਹ ਕੁਰਸੀ ਤੇ ਬਹਿ ਕੇ ਸਭ ਕੁਝ ਭੁੱਲ ਜਾਂਦੇ ਆ, ਵੋਟਾਂ ਨਹੀਂ ਆ।
ਹੁਣ ਅਖੀਰ ਅਖੀਰ 'ਚ ਕੀ ਲੱਗਦਾ ਵੀ ਇਸ ਤਰ੍ਹਾਂ ਵਿਰੋਧ ਚੱਲਦਾ ਰਹੂਗਾ, ਫਿਰ ਇਹਦਾ ਕੀ ਨਤੀਜਾ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਉਹ ਸੁਧਰ ਜਾਣਗੇ ਬੰਦੇ ਜਾਂ ਕਿਵੇਂ, ਕੀ ਰਾਹ ਹੋਊ ਆਪਣਾ?
ਦੇਖੋ ਜੀ, ਸਾਡਾ ਤਾਂ ਕੰਮ ਹੈ ਸੰਘਰਸ਼ ਕਰਨਾ, ਲੋਕਾਂ ਨੂੰ ਜਗਾਉਣਾ ਹੈ ਅਸੀਂ ਵੀ ਭਾਈ ਆਹ ਮੁੱਦੇ ਇਹਨਾਂ ਨੇ ਆਪਣੇ ਨਾਲ ਸਾਂਝੇ ਕਰੇ ਸੀ, ਆਹ ਵਾਅਦੇ ਕਰੇ ਸੀ, ਆਪਾਂ ਇਹਨਾਂ ਤੋਂ ਵਾਅਦੇ ਪੂਰੇ ਕਰਾਉਣੇ ਆ।
ਵੀ ਘੇਰ ਕੇ ਸਵਾਲ ਪੁੱਛੋ।
ਸੰਘਰਸ਼ ਕਰਕੇ ਹਾਂ ਸਵਾਲ ਪੁੱਛਣੇ ਆ ਅਸੀਂ, ਕੋਈ ਨਾਰਾ ਨਹੀਂ ਮਾਰਦੇ, ਕੁਛ ਨਹੀਂ ਕਰਦੇ, ਅਸੀਂ ਸਵਾਲਾਂ ਦੇ ਜਵਾਬ ਦੇ ਦੇ ਸਾਡੇ ਐਂ ਜਿਵੇਂ ਆਪਾਂ ਖੜੇ ਆਏ, ਤੁਸੀਂ ਵੀ ਕਰੀ ਜਾਂਦੇ ਸਾਨੂੰ ਸਵਾਲ ਜਵਾਬ ਜੀ, ਆਪਾਂ ਦੇਈ ਜਾਂਦੇ ਜਵਾਬ। ਇਸ ਇਹ ਜਵਾਬ ਦੇ ਜਾਣ, ਜੇ ਸਹੀ ਹੋਣ ਤਾਂ ਜਵਾਬ ਦੇਣ। ਸਹੀ ਇੱਕ ਪਰਸੈਂਟ ਵੀ ਨਹੀਂ ਉਤਰੇ ਜਿੰਨੇ ਕਰੇ ਸੀ ਵਾਅਦੇ ਇਹਨਾਂ ਨੇ।
ਉਹਨਾਂ
ਸਾਡੇ ਤਾਂ ਦਿੱਲੀ ਵਾਲੇ ਧਰਨੇ 'ਚ ਲੋਕਾਂ ਨੂੰ ਜਾਗਰੂਕ ਹੋ ਗਏ, ਸਿਆਣੇ ਹੋ ਗਏ, ਜਿਹੜੇ ਇਹਨਾਂ ਨੂੰ ਸਵਾਲ ਜਵਾਬ ਪੁੱਛਣ ਲੱਗ ਗਏ। ਘਰ ਘਰ ਦਾ ਬੰਦਾ ਧਰਨੇ 'ਚ ਗਿਆ, ਉੱਥੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨਾਲ ਜਵਾਬ ਸਵਾਲ ਕਿਵੇਂ ਕਰਨੇ ਆ, ਤੇ ਨਹੀਂ ਤਾਂ ਇਹਨਾਂ ਨੂੰ ਪੁੱਛਦੇ ਨਹੀਂ ਸੀ। ਘਰੇ ਬੈਠੇ ਲੋਕ ਇਹਨਾਂ ਨੂੰ ਬਦਾਮ ਤੇ ਪਿਸਤੇ ਖਵਾਈ ਜਾਂਦੇ ਸੀ। ਇਹ ਕੀ ਲੱਗਦੇ ਆਪਣੇ ਇਹਨਾਂ ਨੂੰ ਬਦਾਮ ਪਿਸਤੇ ਖਵਾਉਣੇ ਆਪਾਂ? ਕੋਈ ਇਹਨਾਂ ਨੂੰ ਘਰੇ ਨਾ ਵੜਨ ਦਿਓ। ਇਹਨਾਂ ਦਾ ਪਾਥੀਆਂ ਨਾਲ ਸਵਾਗਤ ਹੋਊਗਾ ਜੇ ਪਿੰਡਾਂ 'ਚ ਵੜਨਗੇ ਤਾਂ। ਇਹਨਾਂ ਨੂੰ ਚੇਤਾਵਨੀ ਦਿੰਦੇ ਆ, ਹਰੇਕ ਪਿੰਡ 'ਚ ਇਹਨਾਂ ਦੇ ਚਮਚੇ ਹੈਗੇ ਆ ਪੰਜ ਪੰਜ ਚਾਰ ਚਾਰ, ਸਾਰੀਆਂ ਪਾਰਟੀਆਂ ਦੇ ਆ, ਪਰ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਵੀ ਤੁਸੀਂ ਵੀ ਪਿੱਛੇ ਹਟ ਜਾਓ, ਨਹੀਂ ਤੁਹਾਡੇ ਨਾਲ ਵੀ ਇਹੀ ਅਸਰ ਹੋਊਗਾ ਜਿਹੜਾ ਇਹਨਾਂ ਨਾਲ ਹੋਊਗਾ, ਕਿਉਂਕਿ ਤੁਹਾਨੂੰ ਪਹਿਲਾਂ ਵੀ ਅਸੀਂ ਦੱਸ ਕੇ ਸੱਤਰ ਸਾਲਾਂ ਦਾ ਸਾਡੇ ਨਾਲ ਵਿਤਕਰਾ ਕਰ ਰਹੇ ਆ ਤੇ ਇਹ ਕਰਦੇ ਰਹਿਣਗੇ, ਪਿੱਛੇ ਹਟਦੇ ਨਹੀਂ। ਜਿਹੜੀ ਇਹਨਾਂ ਦੀ ਸਿਆਸਤ ਹੈ, ਇਹ ਇਹਨਾਂ ਦੀ ਲਿਖ ਕੇ ਸੋਲਾਂ ਸਤਾਰਾਂ ਮੁਲਕਾਂ ਨਾਲ ਇਹਨਾਂ ਦਾ ਸਮਝੌਤਾ ਹੋਇਆ ਬਾਹਰਲੇ ਮੁਲਕਾਂ ਨਾਲ ਵੀ ਕਿਸਾਨਾਂ ਨੂੰ ਸਵਾਮੀਨਾਥਨ ਦੀ ਰਿਪੋਰਟ ਨਹੀਂ ਦੇਣੀ, ਇਹਨਾਂ ਨੂੰ ਬਣਦੇ ਭਾਅ ਨਹੀਂ ਦੇਣੇ, ਇਹਨਾਂ ਨੂੰ ਖੁਦਕਸ਼ੀਆਂ ਤੇ ਕਰਜ਼ੇ ਦੇਣੇ ਆ, ਇਹਨਾਂ ਨੂੰ ਕੋਈ ਸਬਸਿਡੀ ਤੇ ਚੀਜ਼ ਨਹੀਂ ਦੇਣੀ। ਸਭ ਦਾ ਮੰਦਹਾਲੀ ਕਰਕੇ ਗਲਾ ਘੁੱਟ ਕੇ ਇਹਨਾਂ ਤੋਂ ਜ਼ਮੀਨ ਖੋਹਣੀ ਆ ਕਿਸੇ ਹਿਸਾਬ ਨਾਲ, ਇਹਨਾਂ ਤੋਂ ਲਿਖ ਕੇ ਲਿਆ ਤਾਂ ਹੀ ਇਹ ਕੁਝ ਕਰਨੀ ਦੇ।
ਚ ਗੱਲ ਕਰਨ, ਅਸੀਂ ਪੂਰੇ ਕਿਸਾਨ ਆਏ ਆ, ਉਹ ਸਾਨੂੰ ਸਾਡੇ ਤੋਂ ਵੋਟਾਂ ਲੈਣ ਵਾਸਤੇ ਆਏ ਆ, ਤੇ ਫਿਰ ਅੰਦਰ ਅਸੀਂ ਕਿਉਂ ਜਾਈਏ ਉਹਨਾਂ ਕੋਲ? ਜਦੋਂ ਅੱਜ ਤਾਂ ਉਹਨਾਂ ਨੂੰ ਅਸੀਂ ਦਿਸਦੇ ਆ, ਜਦੋਂ ਸਾਡੇ ਪਿੰਡਾਂ ਦੇ ਵਿੱਚ ਆਸੇ-ਪਾਸੇ ਚਿੱਟੇ ਨਾਲ ਕਿਸਾਨ ਬੱਚੇ ਮਰ ਰਹੇ ਆ, ਭੈਣਾਂ ਵਿਧਵਾ ਹੋ ਰਹੀਆਂ, ਮਾਵਾਂ ਦੀਆਂ ਕੁੱਖਾਂ ਉੱਜੜ ਰਹੀਆਂ, ਉਦੋਂ ਕਿੱਥੇ ਆ? ਕਿਸੇ ਦਾ ਦੁੱਖ ਸਾਂਝਾ ਕਰਨ ਆਏ ਆ ਇਹ? ਹੁਣ ਫਿਰ ਤੁਸੀਂ ਇਹ ਦੇਖੋ, ਸਾਡੇ ਗੜੇਮਾਰੀ ਹੋਈ ਆ, ਇਹਨਾਂ ਚੋਂ ਕੌਣ ਆਇਆ? ਕਿਸੇ ਨੇ ਸਾਡੇ ਤੋਂ ਪੁੱਛਿਆ ਵੀ ਤੁਹਾਡਾ ਨੁਕਸਾਨ ਹੋਇਆ, ਕਿੰਨਾ ਨੁਕਸਾਨ ਹੋਇਆ, ਕੀ ਚਾਹੀਦਾ ਕਿਸਾਨਾਂ ਨੂੰ? ਅੱਜ ਅੰਦਰ ਬੈਠੇ ਭੱਦੀ ਸ਼ਬਦਾਵਲੀ ਵਰਤ ਰਹੇ ਆ ਕਿਸਾਨਾਂ ਵਾਸਤੇ, ਕਿਹੜੀ ਗੱਲ ਤੋਂ ਵਰਤ ਰਹੇ ਆ?
ਕਹਿੰਦੇ ਕਿਸਾਨਾਂ ਨੂੰ
ਬਹੁਤ ਮਾੜੀਆਂ ਗੱਲਾਂ। ਇਹਨਾਂ ਨੂੰ ਪੁੱਛੋ, ਇਹ ਕਹਿੰਦੇ ਵਿਹਲੜ ਆ, ਕਿੰਨਾ ਕੁਝ ਬੋਲਦੇ ਇਹ ਕਿਸਾਨਾਂ ਨੂੰ।
ਹੂੰ ਤੁਸੀਂ ਕਹਿੰਦੇ ਵੀ ਗੜੇਮਾਰੀ ਦੇ ਪੈਸੇ ਨੇ, ਮਾਂ ਭਗਵੰਤ ਮਾਨ ਤਾਂ ਕਹਿੰਦੇ ਗਰਦੌਰੀ ਤੋਂ ਬਿਨਾਂ ਪੈਸੇ ਆ ਜਾ ਕਰਨਗੇ।
ਅਸੀਂ ਕਿੱਥੇ ਆ ਭਗਵੰਤ ਮਾਨ? ਸਾਹਮਣੇ ਆਵੇ, ਆਵੇ ਪਬਲਿਕ 'ਚ ਕਰੇ ਗੱਲਾਂ, ਬੈਠਣ ਸਾਹਮਣੇ ਮੇਜ਼ ਤੇ, ਕਿਉਂ ਨਹੀਂ ਬੈਠਦੇ ਫਿਰ ਉਹ? ਕਹਿਣ ਨੂੰ ਤਾਂ ਉਹਨਾਂ ਨੇ ਤੇ ਇਹ ਵੀ ਕਿਹਾ ਸੀ ਅਸੀਂ ਮੁਰਗੀ ਤੱਕ ਦਾ ਮੁਆਵਜ਼ਾ ਦੇਵਾਂਗੇ, ਅੱਜ ਤੱਕ ਕਿੱਥੇ ਦਿੱਤਾ? ਲੰਪੀ ਸਕਿਨ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਕਿਸਾਨਾਂ ਦੇ ਪਸ਼ੂਆਂ ਦਾ, ਉਹ ਮੁਆਵਜ਼ਾ ਕਿੱਥੇ ਹੈ? ਕਿਉਂ ਨਹੀਂ ਦਿੰਦੇ ਫਿਰ? ਅੱਜ ਸੁਣ ਸੁਣ ਕਿਉਂ ਨਹੀਂ ਰਹੇ? ਕਿਹੜਾ ਲੀਡਰ ਆ ਜਿਹੜਾ ਖਨੌਰੀ, ਡੱਬ ਵਾਲੀ ਜਾਂ ਸ਼ੰਭੂ ਬਾਰਡਰ ਤੇ ਗਿਆ? ਉੱਥੇ ਕਿੰਨੇ ਭੈਣਾਂ, ਕਿੰਨੇ ਵੀਰ ਰੁਲੀ ਜਾਂਦੇ ਆ, ਬਜ਼ੁਰਗ ਰੁਲੀ ਜਾਂਦੇ ਉੱਥੇ, ਕਿਉਂ ਨਹੀਂ ਜਾਂਦੇ, ਕਿਉਂ ਨਹੀਂ ਪਹੁੰਚਦੇ ਇਹ? ਅੱਜ ਇਹਨਾਂ ਨੂੰ ਪਿੰਡਾਂ ਦੇ ਵਿੱਚ ਦਿਸਦਾ ਸੀ ਵੋਟਾਂ ਲੈਣੀਆਂ, ਤੇ ਫਿਰ ਉੱਥੇ ਜਾਣ।
ਹੁਣ ਇੱਥੇ ਆਏ ਆ, ਇੱਥੇ ਅੰਦਰ ਬੈਠੇ ਆ, ਕੱਲ ਨੂੰ ਪਿੰਡਾਂ ਜਾਣਗੇ, ਉੱਥੇ ਵੀ ਸਵਾਲ ਕਰੋਗੇ?
ਹਾਂਜੀ, ਹਰ ਜਿੱਥੇ ਵੀ ਸਾਨੂੰ ਮਿਲਣਗੇ ਅਸੀਂ ਸਵਾਲ ਕਰਾਂਗੇ। ਅਸੀਂ ਸ਼ੁਭ ਕਰਨ ਦੇ ਦਾ ਮਤਲਬ ਕਿ ਇਨਸਾਫ ਲੈਣਾ ਹੈ, ਅਸੀਂ ਤਾਂ ਇੱਕ ਇੱਕ ਗੱਲ ਦਾ ਸਵਾਲ ਕਰਾਂਗੇ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਕਿਸਾਨਾਂ ਨੂੰ ਇਨਸਾਫ ਚਾਹੀਦਾ। ਜਿਹੜੀ ਸਾਡੇ ਨਾਲ ਉੱਥੇ ਤੁਸੀਂ ਇਹ ਦੇਖੋ ਵੀ ਸਾਡੇ ਨਾਲ ਕਿੰਨਾ ਕੁਝ ਹੋਇਆ, ਤੇ ਫਿਰ ਉਹ ਉਹਦਾ ਜਵਾਬ ਦੇਣ। ਐਮਐਸਪੀ ਦੀ ਮੰਗ ਆ ਸਾਡੀ, ਫਿਰ ਇਹ ਦੱਸਣ। ਅਸੀਂ ਜੇ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਗਲਤ ਆ, ਫਿਰ ਸਾਡੇ ਚ ਆ ਕੇ ਕਹਿਣ ਵੀ ਤੁਸੀਂ ਗਲਤ ਹੋ। ਅੰਦਰ ਬੰਦ ਕਮਰਿਆਂ ਦੇ ਵਿੱਚ ਕਿਉਂ ਗੱਲਾਂ ਕਰਦੇ ਆ? ਅਸੀਂ ਖੜੇ ਆ, ਸਾਨੂੰ ਕਰਨ ਸਵਾਲ, ਨਹੀਂ ਸਾਡੇ ਸਵਾਲਾਂ ਦੇ ਜਵਾਬ ਦੇਣ।
ਵਿਰੋਧ ਸਾਰੀਆਂ ਸਿਆਸੀ ਪਾਰਟੀਆਂ ਦੇ ਕਰੋਗੇ?
ਹਾਂਜੀ, ਹਰ ਇੱਕ ਦਾ। ਜੇ ਸਾਡੇ ਸਵਾਲਾਂ ਦੇ ਜਵਾਬ ਦੇਣ। ਜਿਹੜੇ ਬੋਲਦੇ ਆ ਵੀ ਕਿਸਾਨ ਗਲਤ ਆ, ਸਾਡੀ ਗਲਤੀ ਦੱਸਣ ਕਿੱਥੇ ਆ।
ਸਾਡੇ ਸਵਾਲਾਂ ਦੇ ਜਵਾਬ ਦੇਣ, ਸਾਡੇ ਦੱਸਣ ਵੀ ਜਿਹੜਾ ਅਸੀਂ ਧਰਨੇ ਤੇ ਪਿਛਲੇ ਤੇਰਾਂ ਫਰਵਰੀ ਤੋਂ ਰੋਲ ਰਹੇ ਆ, ਉਹਨਾਂ ਦਾ ਦੱਸਣ ਕੀ ਕਾਰਨ ਆ, ਕਿਉਂ ਸਾਨੂੰ
ਕਹਿੰਦੇ ਨਾ ਕੇਂਦਰ ਸਰਕਾਰ ਕਰਕੇ ਆ, ਪੰਜਾਬ ਸਰਕਾਰ ਦਾ ਹੀ ਕਸੂਰ ਆ ਇਹ 'ਚ।
ਕਿਉਂ ਨਹੀਂ ਕਸੂਰ? ਪੰਜਾਬ ਸਰ- ਪੰਜਾਬ ਦੇ ਵਿੱਚ ਹਮਲੇ ਹੋਏ ਆ ਸਾਡੇ ਤੇ, ਗ੍ਰਨੇਡ ਡਿੱਗੇ ਆ ਸਾਡੇ ਤੇ, ਮੇਰੇ ਕੋਲੇ ਫੋਟੋ ਪਈਆਂ।
ਹੂੰ
ਤੇ ਸਾਡੇ ਅ, ਕਿੰਨੇ ਕਿਸਾਨ ਸ਼ਹੀਦ ਹੋਏ ਆ, ਕਿੰਨੇ ਕਿਸਾਨ ਜ਼ਖਮੀ ਹੋਏ ਆ, ਉਹਨਾਂ ਦਾ ਦੱਸਣ ਇਹ।
ਉਹ ਚੀਜ਼ ਹੈ। ਕਿਵੇਂ ਮਾਤਾ ਜੀ, ਮਤਲਬ ਇਹ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਹ ਤਾਂ ਲੀਡਰ ਪੈਰੀਂ ਹੱਥ ਵੀ ਲਾਉਂਦੇ ਆ, ਹੁਣ ਸਮਾਂ ਆ ਗਿਆ ਉਹ ਵੋਟਾਂ ਦਾ, ਪਰ ਹੁਣ ਤੁਸੀਂ ਮਿਲਣ ਆਏ ਹੋ ਤੇ ਹੁਣ ਮਿਲਦੇ ਕਿਉਂ ਨਹੀਂ, ਕੀ ਲੱਗਦਾ?
ਹੁਣ ਜੀ ਜਿਵੇਂ ਹੁਣ ਇਹ ਆਖ ਰਹੇ ਹੈਗੇ ਵੀ ਕਿਸਾਨਾਂ ਨੇ ਬੇੜਾ ਗਰਕ ਕਰਕੇ ਰੱਖਤਾ, ਬੇੜਾ ਗਰਕ ਤਾਂ ਇਹਨਾਂ ਨੇ ਕੀਤਾ। ਜੇ ਸਾਡੇ ਕਿਸਾਨ ਅਸੀਂ ਇਹਨਾਂ ਨੂੰ ਵੋਟਾਂ ਪਾਉਣੇ ਆ ਤਾਂ ਅਸੀਂ ਇੱਥੋਂ ਤੱਕ ਉੱਪੜੇ ਤੇ ਜੇ ਹੁਣ ਜਿਵੇਂ ਇਹ ਪਿੰਡ ਪਿੰਡ ਜਾਣਗੇ ਤੇ ਜੇ ਲੋਕ ਇਹਨਾਂ ਦੇ ਮਗਰ ਪੈ ਜਾਣ, ਦਵੱਲੇ ਹੋਣ ਤੇ ਮੂੰਹ ਕਰਕੇ ਵੀ ਨਹੀਂ ਵਹਿੰਦੇ ਇੱਧਰ ਨੂੰ ਪਿੰਡਾਂ ਬੰਨੀ ਨੂੰ, ਇਹ ਲੈ ਲੈਣ ਕੁਰਸੀਆਂ ਸਾਥੋਂ ਬਿਨਾਂ ਫਿਰ ਇਹ। ਹੁਣ ਅਸੀਂ ਖਨੌਰੀ ਬਾਰਡਰ ਤੇ ਜਿਵੇਂ ਅਸੀਂ ਇੱਕੀ ਨੂੰ ਵਿੱਚ ਸੀ, ਅਥਰੂਆਂ ਦੇ ਗੋਲੇ ਖਾਦੇ ਅਸੀਂ ਖੁਦ।
ਹੂੰ
ਜਿਹੜਾ ਉਹ ਬੱਚਾ ਮਾਰਿਆ ਸਾਡੇ ਕੋਲੇ, ਕਿੱਥੇ ਕਿੰਨੀ ਵਾਟ ਖੜਾ, ਉਹਦੇ ਸਿੱਧੀ ਗੋਲੀ ਵੱਜੀ ਹੈ, ਸਿੱਧੇ ਐਲਜੀ ਦੇ ਅਰਾਊਂਡ ਸੀਗੇ ਇਹਨਾਂ ਕੋਲੇ।
ਹੂੰ
ਇਹਨਾਂ ਨੇ ਇੰਨੇ ਵੀ ਮਤਲਬ ਦੋ ਕਿਲੋਮੀਟਰ ਆ ਕੇ ਉਹਨਾਂ ਨੇ ਪੰਜਾਬ ਮੰਨ ਕੇ ਚੱਲੋ ਵੀ ਹਰਿਆਣੇ ਤੋਂ ਪੰਜਾਬ ਦੇ ਵਿੱਚ ਆ ਕੇ ਕਿੱਥੇ ਉਹਨਾਂ ਨੇ ਉਹ ਕਰਿਆਗਾ ਕੰਮ, ਟਰੈਕਟਾਂ ਦਾ ਟਰੈਕਟ ਭੰਨੇ ਆ ਕੇ ਸਾਢੇ ਤਿੰਨ ਵਜੇ ਤੱਕ ਇਹਨਾਂ ਦੇ ਗੋਲੇ ਮਾਰੀਆਂ ਹੋਈ ਗਈਆਂ ਗਾ। ਕੋਈ ਸਾਡਾ ਉੱਥੇ ਜੰਗ ਲੱਗਿਆ ਸੀ ਉਹਨਾਂ ਨਾਲ? ਸਾਡੇ ਕਿਸਾਨ ਸੰਤ ਮਾਈ ਬੈਠੇ ਸੀਗੇ, ਇਹਨਾਂ ਨੇ ਸਾਡੇ ਤੇ ਪਾਣੀ ਦੀਆਂ ਬਛਾੜਾਂ ਮਾਰ ਕੇ ਸਾਡੇ ਕਿਸਾਨਾਂ ਨੂੰ ਮੂਹਰੋਂ ਅੰਨੇ ਕਰਕੇ ਇਹਨਾਂ ਨੇ ਇੱਕੇ ਵਾਹ ਹੀ ਛੱਡ ਤੇ ਗੋਲੇ, ਹੀ ਨਹੀਂ ਵੇਖਿਆ ਵੀ ਕਿੱਥੇ ਚੱਲੀ ਜਾਂਦੇ ਆ ਜਾਂ ਕੌਣ ਮਰੀ ਜਾਂਦਾ। ਇਹਨਾਂ ਨੇ ਪ੍ਰਿਤਪਾਲ ਸਿੰਘਾਂ ਦੇ ਕਿਹੜੇ ਲੋਟ ਉਹਨਾਂ ਨੇ ਬੋਰੀ ਦੇ ਵਿੱਚ ਪਾ ਕੇ ਉਸ ਮੁੰਡੇ ਨੂੰ ਜਮਾ ਚੂਰਾ ਕਰਿਆ ਹੋਇਆ, ਉਹ ਕਿਸੇ ਕੰਮ ਦਾ ਨਹੀਂ ਛੱਡਿਆ ਵਿਚਾਰਾ। ਜੋ ਪੁੱਤ ਸੀ ਤਾਂ ਦੇ ਉਹਨਾਂ ਨੇ ਵੀ ਕਿਹੜੇ ਲੋਟ ਅਗਲਿਆਂ ਨੇ ਦਾਦੀ ਨੇ ਤੇ ਭੈਣਾਂ ਨੇ ਰੋਲ ਖੁਲ ਕੇ ਪਾਲਿਆ ਸੀ, ਉਹਨਾਂ ਦਾ ਵੀ ਬੇੜਾ ਗਰਕ ਕਰਕੇ ਰੱਖਤਾ।
ਇਹ ਚੀਜ਼ ਹੈ।
ਇੱਕ ਇੱਕ ਹੋਰ ਗੱਲ ਜੀ, ਹਰ ਵਾਰੀ ਹਰਸਿਮਰਤ ਕੌਰ ਦਾ ਇਹ ਨਾਰਾ ਹੁੰਦਾ ਨਾ, ਬੇਟੀ ਬਚਾਓ ਤੇ ਬੇਟੀ ਪੜਾਓ। ਬੇਟੀਆਂ ਬਚਾ ਤਾਂ ਰਹੇ ਆ ਤੇ ਪੜਾ ਵੀ ਰਹੇ ਆ, ਤੇ ਬੇਟੀਆਂ ਨੂੰ ਵਿਆਹਾਂਗੇ ਕਿਹਦੇ ਨਾਲ? ਕਿਉਂ ਨਹੀਂ ਚਿੱਟਾ ਖਤਮ ਕਰਦੇ? ਕਿਉਂ ਨਹੀਂ ਬੋਲਦੇ ਇਹ? ਕਿੰਨੇ ਸਾਡੇ ਨੌਜਵਾਨ ਮਰ ਰਹੇ ਆ ਚਿੱਟੇ ਨਾਲ, ਉਦੋਂ ਕਿੱਥੇ ਸੀ? ਅੱਜ ਤਾਂ ਹੁਣ ਹਰਸਿਮਰਤ ਕੌਰ ਵਰਗੇ ਸਾਰੇ ਰੈਲੀਆਂ ਕਰਦੇ ਫਿਰਦੇ ਆ, ਜਦੋਂ ਕੋਈ ਸਵਾਲ ਪੁੱਛਦਾ ਉਦੋਂ ਅੰਦਰ ਕਿਉਂ ਵੜਦੇ ਆ? ਕਿਉਂ ਨਹੀਂ ਸਵਾਲਾਂ ਦੇ ਜਵਾਬ ਦਿੰਦੇ?
ਜਮਾ ਉਹਨਾਂ ਨੇ ਘਰ ਝਾੜ ਤੇ ਇੱਕ ਇੱਕ ਬੱਚਾ ਹੈਗਾ ਸਭ ਦੇ, ਤੁਹਾਨੂੰ ਵੀ ਪਤਾ ਅੱਜ ਦੇ ਜ਼ਮਾਨੇ ਦੇ ਵਿੱਚ ਕਿੱਥੇ ਜਾਣਗੇ ਉਹ ਬੜੇਪਾ ਲਾਠੀ ਫੜ ਕੇ ਕਿਹੜੇ ਥਾਂ ਜਾਣਗੇ ਉਹਨਾਂ ਨੂੰ, ਕਿਹੜੀ ਜਗ੍ਹਾ ਉਹਨਾਂ ਨੂੰ? ਤੇ ਸਰਕਾਰਾਂ ਜਮਾਂ ਹੀ ਅੰਨੇ ਕਰ ਰਹੀਆਂ ਗਾ ਆਪਦੇ ਇਹਨਾਂ ਦੇ। ਹੁਣ ਜੇ ਕਿਸੇ ਦੇ ਕੋਲੇ ਫੜ ਲਈ ਇਹਨਾਂ ਨੇ ਭੋਰਾ, ਉਹ ਤਾਂ ਇਹ ਗੜੱਪ ਦੇਣੇ ਫੜ ਲੈਂਦੇ ਆ, ਤੇ ਜਿਹੜੇ ਜਿੱਥੋਂ ਇਹਨਾਂ ਦੇ ਚੱਲੀ ਜਾਂਦੇ ਆ, ਹੁਣ ਇਹਨਾਂ ਦਾ ਉੱਥੇ ਨਹੀਂ ਪਤਾ ਉੱਥੋਂ ਕਿਉਂ ਨਹੀਂ ਫੜੀ ਦੀਆਂ ਜਿੱਥੋਂ ਟਰੱਕਾਂ ਦੇ ਟਰੱਕ ਆਉਂਦੇ ਹੈਗੇ। ਜੇ ਇੱਥੇ ਤੇਰੀ ਜੇਬ 'ਚ ਫੜ ਲਿਆ ਜਾਂ ਮੇਰੇ ਕੋਲੇ ਭੋਰਾ ਦੇਖ ਲਿਆ ਵੀ ਕੋਈ ਮਰਦਾ ਕਿਸੇ ਦਾ ਬਜ਼ੁਰਗ ਜੇ ਦੇਣਾ, ਉਦੋਂ ਕਿਵੇਂ ਇਹ ਕਰਨ ਨੇ ਫੜ ਲੈਂਦੇ ਨੇ ਬਈ।
ਬਿਲਕੁਲ। ਕਿ ਤੁਸੀਂ ਅ, ਮਤਲਬ ਹੁਣ ਪਿੰਡਾਂ 'ਚ ਆਓਗੇ ਉਦੋਂ ਸਵਾਲ ਕਰੋਗੇ ਜਿਵੇਂ ਅੱਜ ਇੱਥੇ ਆਏ?
ਜ਼ਰੂਰ ਕਰਾਂਗੇ, ਜ਼ਰੂਰ। ਸਵਾਲ ਕਰਨ ਵਾਸਤੇ ਖੜੇ ਆਂਗੇ ਹੁਣ ਵੀਰਾਂ ਦੇ ਨਾਲ।
ਹੂੰ
ਹਾਂ, ਇਹੀ ਕਹਿੰਦੇ ਆ ਵੀ ਇਹ ਸਾਡੀ ਇੱਕੋ ਹੀ ਮੰਗ ਹੈ, ਸਾਡੀ ਮੰਗ ਪੂਰੀ ਕਰ ਦੇਣ, ਸਾਨੂੰ ਲੋੜ ਹੀ ਨਹੀਂ ਸੜਕਾਂ ਤੇ ਰੋਲਣ ਦੀ। ਅਸੀਂ ਸਾਰੀਆਂ ਭੈਣਾਂ ਰੋਲਦੀਆਂ, ਸਾਡੇ ਬੱਚੇ ਰੋਲਦੇ ਆ, ਸਾਡੇ ਵੀਰ ਰੋਲਦੇ ਹੈਗੇ। ਘਰੇ ਦੇਖੋ ਸਾਡੇ ਕਣਕਾਂ ਤੂੜੀਆਂ ਸਾਡੇ ਘਰਾਂ 'ਚ ਆਈ ਜਾਂਦੀਆਂ ਗੀਆਂ, ਅਸੀਂ ਆਹ ਤੁਰੇ ਫਿਰਦੇ ਆਂਗੇ। ਸਾਡਾ ਕੌਣ ਆ ਵਾਰਸ? ਵਾਰਸ ਬਣ ਜਾਣਾ। ਅਸੀਂ ਇੱਕੋ ਹੀ ਮੰਗ ਹੈ ਸਾਡੀ, ਸਾਡੇ ਵੀਰਾਂ ਦੀ ਮੰਗ ਪੂਰੀ ਕਰ ਦੇਣ, ਸਾਨੂੰ ਹੋਰ ਲੋੜ ਹੀ ਨਹੀਂ ਗੀ ਨਾ ਸਾਡੇ। ਅਸੀਂ ਕਿਹੜੇ ਵਿਹਲੜ ਤੁਰੇ ਫਿਰਦੇ ਵੀ ਇੱਥੇ ਵਿਹਲੇ ਆਂਗੇ।
ਸਾਡੇ ਵੀ ਘਰਾਂ 'ਚ ਇਹਨਾਂ ਦਾ ਕੰਮ ਆ, ਇਹ ਤੇ ਇਹ ਤਾਂ ਕੁਰਸੀਆਂ ਤੇ ਬੈਠੇ ਮੌਜ ਨਾਲ, ਅਸੀਂ ਆਹ ਧੱਕੇ ਖਾਂਦੇ ਤੁਰੇ ਫਿਰਦੇ ਆਂਗੇ। ਸਾਡੀਆਂ ਮੰਗਾਂ ਸਾਡੀਆਂ ਪੂਰੀਆਂ ਕਰਦੇ, ਸਾਡੀ ਹੋਰ ਕੋਈ ਮੰਗ ਨਹੀਂ।
ਕਰਨੇ ਆ ਨਾ, ਹੁਣ ਉਹ ਅੰਦਰ ਬੈਠਾ ਬਾਹਰ ਆ ਕੇ ਗੱਲ ਕਰੇ। ਸਾਡੇ ਕੋਲੇ ਕਿਹੜਾ ਤੋਪਾਂ ਜਿਹੜੀਆਂ, ਉਹਨਾਂ ਵਾਸਤੇ ਤਾਂ ਵੀਰ ਇੰਨੇ ਖੜੇ ਹੈਗੇ, ਸਾਡੇ ਵਾਸਤੇ ਤਾਂ ਇੱਥੇ ਕੁਛ ਨਹੀਂ। ਅਸੀਂ ਤਾਂ ਆਪਦੇ ਜਿਹੇ ਜਿਹੇ ਆਏ ਆ ਖਾਲੀ ਹੱਥ
ਉਹਨਾਂ ਕੋਲ ਤਾਂ ਇੰਨੀ ਸਿਕਿਉਰਿਟੀ ਆ, ਸਾਡੇ ਕੋਲੇ ਕੀ ਆ?
ਸਾਡੇ ਕੋਲੇ ਕੀ ਆ? ਹੁਣ ਅਸੀਂ ਇੱਥੇ ਆਏ ਆ, ਸਾਨੂੰ ਕੁਛ ਵੀ ਹੋ ਜਾ, ਸਾਡੇ ਤਾਂ ਬੱਚੇ ਮਗਰ ਡਿੱਕਣਗੇ ਵੀ ਕਿੱਥੇ ਆ। ਅਸੀਂ ਤਾਂ ਘਰੇ ਕਹਿ ਕੇ ਆਉਣੇ ਹੁੰਦੇ ਆ ਵੀ ਸਾਡਾ ਆਟੇ 'ਚ ਪਾਣੀ ਆਇਆਂ ਤੋਂ ਪਾਇਓ, ਤੇ ਨਹੀਂ ਸਾਡਾ ਕੋਈ ਪਤਾ ਨਹੀਂ ਵੀ ਸਾਡਾ ਕਿੱਥੇ ਕੀ ਬਣੂਗਾ।
ਅਸੀਂ ਤਾਂ ਸਵਾਲਾਂ ਜਵਾਬ ਦੇ ਦੇਣ, ਅਸੀਂ ਕਿਹੜਾ ਉਹਨਾਂ ਨੂੰ ਕੁਝ ਕਹਿਣਾਗਾ ਵੀ ਜਾਂ ਕੋਈ ਐਸੇ ਹੋਈ ਸਾਡੀ ਕੋਈ ਲੜਾਈ ਹੈਗੀ ਜਾਂ ਸਾਡੇ ਕੋਲ ਕਿ ਖਾਲੀ ਹੱਥ ਖੜੇ ਆਂਗੇ ਅਸੀਂ, ਸਾਥੋਂ ਕਿਹੜੀ ਗੱਲ ਦਾ ਡਰ ਉਹਨਾਂ ਨੂੰ? ਬਾਹਰ ਆਉਣ, ਬਾਹਰ ਆ ਕੇ ਗੱਲ ਕਰ ਲੈਣ। ਅਸੀਂ ਵੀ ਤੁਰਦੇ ਹੋਗੇ, ਉਹ ਵੀ ਤੁਰਦੇ ਹੋਣ ਆਪਦਾ, ਸਾਰੇ ਆਪਦਾ ਆਪਦੇ ਕਾਰੋਬਾਰਾਂ ਤੇ ਸੈੱਟ ਹੋਣ ਜਾ ਕੇ। ਅਸੀਂ ਵੀ ਕਿੱਥੇ ਪਹੁੰਚਣਾ ਜਾ ਕੇ, ਖਨੌਰੀ ਪਹੁੰਚਣਾ ਅਸੀਂ ਜਾ ਕੇ।
ਕਹਿੰਦਾ ਕਿਸਾਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਲਾਈਟ ਦਿੱਤੀ ਇਹਨੇ, ਤੇ ਜਿੱਥੇ ਜੀ ਕਰਦਾ ਬਹਿ ਜਾਂਦੇ, ਕਿਸੇ ਨੇ ਵਿਆਹ ਜਾਣਾ ਹੁੰਦਾ, ਉਹ ਕਹਿੰਦਾ ਬਹੁਤ ਗਲਤ ਬੋਲਿਆ। ਅਸੀਂ ਹੁਣ ਇਹ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਕਿਉਂ ਬੋਲਿਆ।
ਚਲੋ ਆਪਾਂ ਕਲੈਰੀਫਾਈ ਕਰਾ ਦਿੰਦੇ ਹਾਂ ਇੱਕ ਵਾਰੀ।
ਡਿਪਟੀ ਸਾਹਿਬ, ਜਾਂ ਅਸੀਂ ਇਹਨਾਂ ਦਿਨਾਂ 'ਚ ਇਹਨਾਂ ਲੋਕਾਂ ਨਾਲ ਗੱਲ ਨਹੀਂ ਕਰ ਸਕਦੇ ਆਪਦੇ ਦੁੱਖ ਸੁੱਖ?
ਨਹੀਂ ਨਹੀਂ, ਉਹ ਕਰਵਾ
ਉਹ ਵੀ ਨਹੀਂ, ਫਿਰ ਅਸੀਂ ਉਹ ਕਦੋਂ ਕਰਾਂਗੇ?
ਨਹੀਂ ਨਹੀਂ, ਬਿਲਕੁਲ ਬਿਲਕੁਲ।
ਐਮਐਲਏ ਬਣੇ ਦੋ ਸਾਲ ਹੋਏ, ਸਾਡੇ ਕੋਲ ਤਾਂ ਆਇਆ ਨਹੀਂ ਕਦੇ, ਇਹ ਪਿੰਡ ਵੀ ਨਹੀਂ ਵੜਿਆ ਕਿਤੇ।
ਨਹੀਂ ਨਹੀਂ ਪ੍ਰਧਾਨ ਜੀ, ਕੋਈ ਗੱਲ ਨਹੀਂ, ਕਈ ਵਾਰੀ ਮਿਸ ਅੰਡਰਸਟੈਂਡਿੰਗ ਹੁੰਦੀ, ਆਪਾਂ ਕਰਾ ਦਿੰਦੇ ਹਾਂ।
ਅਸੀਂ ਅਸੀਂ ਜੀ ਮੰਦਿਰ 'ਚ ਵੜਨ
ਆਪਸ ਜਿਹੜੀ ਤੁਹਾਡੀ ਗੱਲ ਹੈਗੀ ਆ,
ਅਸੀਂ ਮੰਦਿਰ 'ਚ ਵੜਨ ਲੱਗੇ, ਤੁਹਾਡੀ ਪੁਲਿਸ ਨੇ ਬਹੁਤ ਮਿਸਬਿਹੇਵ ਕੀਤਾ। ਦੇਖੋ ਸਾਨੂੰ ਸਾਨੂੰ ਮੈਨੂੰ ਵੀ ਧੱਕਾ ਮਾਰਿਆ, ਮੇਰੇ ਬਜ਼ੁਰਗਾਂ ਨੂੰ ਵੀ ਧੱਕਾ ਮਾਰਿਆ, ਇਹ ਮਿਸਬਿਹੇਵ ਕੀਤਾ। ਅਸੀਂ ਜੇ ਦੇਖੋ ਸਾਡੀਆਂ ਇੱਥੇ ਜੇ ਚੋਰੀਆਂ ਹੋ ਰਹੀਆਂ ਮੰਡੀ 'ਚ, ਅਸੀਂ ਐਸਐਸਓ ਸਾਹਿਬ ਨਾਲ ਗੱਲ ਕਰਾਂਗੇ, ਕਿਸੇ ਹੋਰ ਨਾਲ ਕਰਾਂਗੇ? ਇਹਦਾ ਬੜਾ ਬੜਾ ਮਿਸਬਿਹੇਵ, ਇਹਨੂੰ ਗੱਲ ਕਰਨ ਦੀ ਅਕਲ ਹੈ ਨਹੀਂ ਜੀ।
ਚਲੋ ਕੋਈ ਗੱਲ
ਨਹੀਂ ਜਨਾਬ, ਐ ਨਹੀਂ, ਦੇਖੋ ਐ ਲੋਕ ਨਹੀਂ ਸਹਿਣ ਕਰਨਗੇ। ਦੇਖੋ ਆਹੀ ਸਾਡੇ ਕੋਲ ਦੋ ਮਹੀਨੇ ਐ।
ਨਹੀਂ ਨਹੀਂ, ਮੈਂ ਤਾਂ ਕਹਿ ਹੀ ਰਿਹਾ ਜੀ, ਮੈਂ ਤਾਂ ਤਾਂ ਹੀ ਆਇਆ ਵੀ ਮੈਂ ਤੁਹਾਡੀ ਗੱਲ ਕਰਵਾ ਦਿੰਦਾ। ਜਿਹੜੀਆਂ ਕੋਈ ਪ੍ਰੋਬਲਮਸ ਹੈਗੀਆਂ ਤੁਹਾਡੀਆਂ, ਆਪਾਂ ਇੱਕ ਬਹਿ ਕੇ ਵਧੀਆ ਤਰੀਕੇ ਨਾਲ ਡੈਮੋਕ੍ਰੈਟਿਕ ਢੰਗ ਨਾਲ ਆਪਾਂ ਗੱਲ ਕਰ ਲਈਏ।
ਜਨਾਬ, ਅਸੀਂ ਕੋਈ ਜਿੰਦਾਬਾਦ ਮੁਰਦਾਬਾਦ ਕਰ ਹੀ ਨਹੀਂ ਰਹੇ ਸੀ।
ਮੈਂ ਤਾਂ ਕਿਹਾ ਹੀ ਨਹੀਂ ਜੀ ਵੀ
ਅਸੀਂ ਤਾਂ ਬਹਿ ਕੇ ਗੱਲ ਕਰਨੀ ਸੀ, ਇੱਕ ਤਾਂ ਗਊਸ਼ਾਲਾ ਦੀ ਗੱਲ ਕਰਨੀ ਸੀ ਜਨਾਬ।
ਮੈਂ ਮੈਂ ਭਾਈ ਸਾਹਿਬ, ਮੈਂ ਇਸੇ ਕਰਕੇ ਆਇਆ ਵੀ ਮੈਂ ਤੁਹਾਡੀ ਆਪਸ ਵਿੱਚ ਗੱਲ ਕਰਵਾ ਦਿੰਦਾ, ਆਪਾਂ ਡੈਮੋਕ੍ਰੈਟਿਕ ਤਰੀਕੇ ਨਾਲ ਬਹਿ ਕੇ ਵਧੀਆ ਤਰੀਕੇ ਨਾਲ ਜਿਹੜੀ ਡਿਸਕਸ਼ਨ ਹੈਗੀ ਉਹ ਕਰ ਲਈਏ। ਕੱਲ ਅਸੀਂ ਉਧਰ ਵੀ ਕਰਵਾਈ ਸੀਗੀ ਆਪਾਂ ਫੂਲ ਵਾਲੇ ਪਾਸੇ ਮਲੂਕੇ, ਉੱਥੇ ਵੀ ਅਸੀਂ ਬੜੀ ਵਧੀਆ ਹੈਲਦੀ ਡਿਸਕਸ਼ਨ ਹੋ ਗਈ, ਆਪਾਂ ਇੱਥੇ ਵੀ ਕਰ ਲੈਂਦੇ ਹਾਂ।
ਚਲੋ ਠੀਕ ਹੈ ਜੀ,
ਕੋਈ ਪ੍ਰੋਬਲਮ ਕੋਈ ਇਸ਼ੂ ਨਹੀਂ ਹੈ ਇਹਦਾ।
ਪਰ ਇਹਨਾਂ ਦੀ ਗੱਲ ਮਾੜੀ ਹੈ ਜੀ, ਇਹ ਜਿਹੜਾ ਇਹਨਾਂ ਨੇ ਕਿਹਾ ਨਾ।
ਦੇਖੋ ਪ੍ਰਧਾਨ ਜੀ, ਪਤਾ ਕੀ ਹੁੰਦਾ, ਕਈ ਵਾਰੀ ਮਿਸ ਕਮਿਊਨੀਕੇਸ਼ਨ ਹੁੰਦੀ ਹੈ, ਮਿਸ ਇੰਟਰਪ੍ਰੀਟੇਸ਼ਨ ਹੋ ਜਾਂਦੀ ਹੈ। ਆਪਾਂ ਵਧੀਆ ਇਕੱਠੇ ਬਹਿ ਕੇ ਇੱਕ ਤਰੀਕੇ ਨਾਲ ਇਕੱਠੇ ਬਹਿ ਕੇ ਡੈਮੋਕ੍ਰੈਟਿਕ ਢੰਗ ਨਾਲ ਗੱਲ ਕਰ ਲੈਂਦੇ ਆ।
ਸਾਡਾ ਜੀ ਕਰਦਾ
ਜਿਹੜੀ ਕੋਈ ਨਹੀਂ ਨਹੀਂ, ਮੈਂ ਤਾਂ ਕਹਿ ਹੀ ਨਹੀਂ ਰਿਹਾ ਜੀ, ਮੈਂ ਤਾਂ ਇਸੇ ਕਰਕੇ ਸਪੈਸ਼ਲ ਆਇਆ ਵੀ ਜਿਹੜੀ ਵੀ ਆਪਣੀ ਕੋਈ ਮਤਲਬ ਮਿਸ ਕਮਿਊਨੀਕੇਸ਼ਨ ਹੋ ਗਈ ਜਾਂ ਮਿਸ ਇੰਟਰਪ੍ਰੀਟੇਸ਼ਨ ਹੋ ਗਈ ਜਾਂ ਕੁਝ ਵੀ ਹੋ ਗਿਆ, ਆਪਾਂ ਇੱਕ ਵਾਰੀ ਇਕੱਠੇ ਬਹਿ ਕੇ ਇੱਕ ਆਪਸ 'ਚ ਓਪਨ ਜਿਹੜੀ ਹੈਗੀ ਕਮਿਊਨੀਕੇਸ਼ਨ ਕਰ ਲਈਏ।
ਹਨਾ।
ਇਕੱਠੇ ਦੀ ਤਾਂ ਗੱਲ ਜੀ ਇੱਥੇ ਹੀ ਹੋਊਗੀ, ਜਨਤਾ ਚ ਨਹੀਂ ਬਹਿੰਦੇ ਨਹੀਂ ਅਸੀਂ।
ਨਹੀਂ ਨਹੀਂ, ਦੇਖੋ ਪਤਾ ਕੀ ਹੁੰਦਾ ਜੀ, ਜਿਹੜੇ ਮੇਨ ਮੇਨ ਹੁੰਦੇ ਆ, ਆਪਾਂ ਇੱਕ ਇੱਕ ਮੇਨ ਮੇਨ ਵਨ ਟੂ ਵਨ ਗੱਲ ਕਰ ਲਈਏ।
ਨਹੀਂ, ਉੱਥੇ main ਅਸੀਂ ਨਹੀਂ, ਅਸੀਂ ਤਾਂ ਅਸੀਂ ਤਾਂ ਗੱਲ ਇਹ ਕਰਨੀ ਹੈ, ਜਨਤਾ 'ਚ ਹੀ ਗੱਲ ਹੋਵੇ।
ਉਹ ਹੈਲਦੀ ਹੈਲਦੀ ਡਿਸਕਸ਼ਨ। ਨਹੀਂ ਨਹੀਂ, ਜਨਤਾ ਦੀ ਗੱਲ ਨਹੀਂ, ਦੇਖੋ ਇਹ ਨਾਲ ਚੱਲਣਗੇ, ਆਪਾਂ ਕਿਹੜਾ ਲੋਕੇ ਗੱਲ ਕਰਨੀ ਹੈ ਕੋਈ।
ਵੋਟ ਜਨਤਾ ਤੋਂ ਲੈਣੀ ਹੈ। ਨਹੀਂ, ਜਿਹੜੀ ਵੋਟ ਲੈਣੀ ਹੈ ਉਹ ਇਹਨਾਂ ਤੋਂ ਲੈਣੀ ਹੈ, ਉਹਨੇ ਸਾਤੋਂ ਨਹੀਂ ਲੈਣੀ।
ਨਹੀਂ ਨਹੀਂ, ਤੁਸੀਂ ਪ੍ਰਧਾਨ ਜੀ ਮੇਰੀ ਬੇਨਤੀ ਤਾਂ ਸੁਣੋ ਨਾ, ਆਪਾਂ ਕਿਹੜਾ ਲੁੱਕ ਕੇ ਗੱਲ ਕਰਨੀ ਹੈ, ਇਹ ਨਾਲ ਚੱਲਣਗੇ ਸਾਰੇ, ਜੋ ਓਪਨ ਆਈ ਜਾਣਾ, ਇਹਨਾਂ ਨੇ ਕਿਹੜਾ, ਆਪਾਂ ਕਿਹੜਾ ਇਹਨਾਂ ਨੂੰ ਬਾਹਰ ਕਰਨਾ ਕੋਈ, ਇਹਨਾਂ ਦੇ ਸਾਹਮਣੇ ਮੀਡੀਆ ਸਾਹਮਣੇ ਹੋਈ ਜਾਣਾ।
ਹਾਂ, ਚਲੋ ਅਸੀਂ ਪੁੱਛ ਲੈਂਦੇ ਹਾਂ ਜੇ ਕੋਈ।
ਉਹ ਜਗ੍ਹਾ ਦੀ ਥੋੜੀ ਪ੍ਰੋਬਲਮ ਹੁੰਦੀ ਹੈ, one to one healthy discussion ਹੋ ਜੂਗੀ ਆਪਣੀ।
ਚਲੋ ਅਸੀਂ ਰਾਏ ਕਰਦੇ ਹਾਂ ਜੀ, ਕੋਈ ਨਹੀਂ।
ਇੱਥੇ ਬਾਹਰ ਜੀ ਕੁਰਸੀ ਦੇ ਕੇ ਉਹਨੂੰ ਤੇ ਅਸੀਂ ਇੱਧਰ ਬਹਿ ਜਾਂਗੇ, ਉਹ ਕੁਰਸੀ ਤੇ ਬਹਿ ਜਾਣਗੇ, ਥੱਲੇ ਬਹਿ ਜਾਣਗੇ, ਗੱਲਾਂ ਕਰੀ ਜਾਣਗੇ, ਸਵਾਲ ਜਵਾਬ ਕਰੀ ਜਾਣਾ, ਅਸੀਂ ਕੁਛ ਨਹੀਂ ਆਂਦੇਗੇ।
ਹਾਂ ਹਾਂ ਹਾਂ, ਨਹੀਂ ਨਹੀਂ, ਆਪਾਂ ਤਾਂ ਹੈਲਦੀ ਡਿਸਕਸ਼ਨ ਹੀ ਕਰਨੀ ਹੈ, ਵਨ ਟੂ ਵਨ ਪੁਆਇੰਟ ਹੋ ਜਾਊਗਾ ਆਪਣੇ, ਜਿੰਨੇ ਤੁਸੀਂ ਸੱਤ ਅੱਠ ਬੰਦੇ ਜਿੰਨੇ ਵੀ ਇਕੱਠੇ ਹੋਣੇ ਆ, ਵਨ ਟੂ ਵਨ ਆਪਾਂ ਡਿਸਕਸ਼ਨ ਹੋ ਜਾਵੇ ਆਪਣੀ,
ਕੋਈ ਵਨ ਟੂ ਵਨ ਪੁਆਇੰਟ ਇਹਨਾਂ ਨਾਲ
ਉਹ ਸਾਡੇ ਲੋਕ
ਵਧੀਆ ਹੋ ਜਾਊਗਾ ਜੀ।
ਬਹੁਤ ਕਰ ਲਏ ਤੂੰ ਪਹਿਲਾਂ
ਰੁੱਸ ਜਾਂਦੇ ਆ ਜੀ, ਸਾਡੇ ਲੋਕ
ਹਾਂ ਹਾਂ, ਨਹੀਂ ਨਹੀਂ, ਮੈਂ ਮੈਂ
ਜੀ, ਪਰ ਸਾਡੀ ਗੱਲ ਨਹੀਂ ਸੁਣ ਰਹੇ ਇਹ ਨਾ।
ਸਾਡੇ ਲੋਕ ਰੁੱਸ ਜਾਂਦੇ ਆ ਜੀ।
ਮੇਰੀ ਮੇਰੀ ਬੇਨਤੀ ਸੁਣਿਓ, ਮੈਂ ਤਾਂ ਹੀ ਆਇਆ ਜੀ ਵੀ ਆਪਾਂ ਇੱਕ ਵਾਰੀ ਵਧੀਆ ਟੇਬਲ ਤੇ ਬਹਿ ਕੇ ਆਪਸ 'ਚ ਗੱਲ ਕਰ ਲਈਏ।
ਨਹੀਂ, ਹਾਂ ਠੀਕ ਹੈ, ਠੀਕ ਹੈ।
ਮੈਂ ਤੁਹਾਡੇ ਨਾਲ ਹੋਊਂਗਾ, ਆਪਾਂ ਵਧੀਆ ਹੈਲਦੀ ਡਿਸਕਸ਼ਨ ਕਰ ਲੈਂਦੇ ਆ ਜੀ।
ਚਲੋ ਅਸੀਂ ਰਾਏ ਕਰਕੇ ਤੁਹਾਨੂੰ ਦੱਸਦੇ।
ਹਾਂ ਹਾਂ, ਇਹ ਨਾਲ ਚੱਲਣਗੇ, ਕੋਈ ਲੁੱਕ ਛੁੱਕ ਕੇ ਵਾਲੀ ਕੋਈ ਗੱਲ ਨਹੀਂ ਗੀ, ਹਨਾ।
ਕੋਈ ਗੱਲ ਨਹੀਂ, ਅਸੀਂ ਬਲਾਕ ਪ੍ਰਧਾਨਾਂ ਨਾਲ ਮੀਟਿੰਗ ਕਰ ਲਈਏ।
ਇਹ ਮਤਲਬ ਓਪਨ ਦੇ ਵਿੱਚ ਹੀ ਆ, ਇਹ ਹੈਗੇ ਹੀ ਨਹੀਂ ਇੱਥੇ, ਆਪਣੇ ਕੋਲ ਮੀਡੀਆ ਹੈਗੀ ਆ, ਆਪਾਂ ਕਿਹੜਾ ਕੋਈ ਲੁੱਕ ਛੁਪ ਕੇ ਗੱਲ ਕਰਨੀ ਆ।
ਚਲੋ ਕੋਈ ਨਹੀਂ, ਕਰਦੇ ਗੱਲ,
ਆਪਣਾ ਤਾਂ ਪਰਪਸ ਇਹ ਆ ਵੀ ਬੈਠ ਕੇ ਹੈਲਦੀ ਡਿਸਕਸ਼ਨ ਹੋ ਜਾਵੇ ਇੱਕ ਵਾਰੀ, ਹਨਾ। ਤੁਸੀਂ ਰਾਏ ਕਰਕੇ ਮੇਰੇ ਦੱਸ ਦਿਓ, ਆਪਾਂ ਬੈਠ ਕੇ ਤੁਹਾਡੀ ਮੀਟਿੰਗ ਕਰਾ ਦਿੰਦੇ ਆ ਜੀ, ਠੀਕ ਹੈ ਨਾ ਜੀ।
ਦੱਸ ਦਿੰਦੇ, ਦੱਸ ਦਿੰਦੇ। ਠੀਕ ਠੀਕ ਹੈ,
ਕੋਈ ਵੀ ਜਿਹੜਾ ਜਿਹੜਾ ਤੁਹਾਡਾ ਕੋਈ ਇਸ਼ੂ ਹੋਇਆ, ਤੁਸੀਂ ਵੀ ਚੱਲ ਵੜਿਓ, ਕੋਈ ਗੱਲ ਨਹੀਂ ਜੀ, ਕਰ ਲਿਓ ਗੱਲ ਕਰ ਲਿਓ, ਨੋ ਇਸ਼ੂ ਨੋ ਇਸ਼ੂ।
ਸਾਡਾ ਤਾਂ ਮੰਡੀ ਦਾ ਇਸ਼ੂ ਹੈ ਜੀ। ਦੇਖੋ ਸਾਡਾ ਕੋਈ, ਦੇਖੋ ਜੀ ਚੋਰੀਆਂ ਮੈਂ ਤੁਹਾਨੂੰ ਦੱਸ ਹੀ ਦਿੰਦਾ ਜੀ, ਇੱਥੇ ਜੀ ਰੋਜ਼ ਚੋਰੀਆਂ ਹੋ ਰਹੀਆਂ।
ਹੂੰ
ਰੋਜ਼ ਇੱਕ ਦਿਨ ਚ ਅੱਠ ਚੋਰੀ ਹੁੰਦੀ ਹੈ ਜੀ।
ਇੱਕ ਮਿੰਟ ਇੱਕ ਮਿੰਟ, ਦੇਖੋ ਜਦੋਂ ਸਾਡੀ ਮੰਡੀ ਦੀ ਚੋਰੀਆਂ ਹੁੰਦੀਆਂ, ਲੋਕ ਸਾਡੇ ਕੋਲੇ ਆਣਗੇ ਨਹੀਂ, ਅਸੀਂ ਮੰਡੀ ਨੇ ਚੁਣ ਕੇ ਭੇਜੇ।
ਹੂੰ
ਸਾਡੇ ਐਸਐਚਓ ਸਾਹਿਬ ਨੇ ਇੱਕ ਵਾਰੀ ਵੀ ਮੰਡੀ ਦੇ ਜ਼ਿੰਮੇਦਾਰ ਬੰਦਿਆਂ ਨੂੰ ਨਹੀਂ ਮੀਟਿੰਗ ਕੀਤੀ ਵੀ ਇੰਨੀਆਂ ਚੋਰੀਆਂ ਹੋਈਆਂ, ਆਪਾਂ ਕੋਈ ਹੱਲ ਲੱਭੀਏ।
ਹੂੰ ਨਹੀਂ, ਤੁਹਾਡੀ ਗੱਲ ਵੈਲਿਡ ਵੈਲਿਡ ਟੇਕਨ, ਆਪਾਂ ਉਸ ਤੇ ਵੀ ਵਰਕ ਕਰਾਂਗੇ। ਜਿਹੜੀ ਤੁਹਾਡੀ ਕੋਈ ਪ੍ਰੋਬਲਮ ਹੈਗੀ, ਆਪਾਂ ਬਹਿ ਕੇ ਇੱਕ ਵਾਰੀ ਗੱਲ ਕਰੀਏ, ਹਨਾ। ਮੈਂ ਇਸੇ ਕਰਕੇ ਸਪੈਸ਼ਲੀ ਆਇਆ ਵੀ ਜਿਹੜੀ ਵੀ ਕੋਈ ਪ੍ਰੋਬਲਮ ਹੈਗੀਆਂ, ਆਪਾਂ ਇੱਕ ਵਾਰੀ ਬਹਿ ਕੇ ਗੱਲ ਕਰਾਂਗੇ, ਉਹਦਾ ਹੱਲ ਵੀ ਨਿਕਲਿਆ ਆਊਗਾ, ਹਨਾ। ਤੇ ਮੈਂ ਤੁਹਾਨੂੰ ਇਹੀ ਰਿਕੁਐਸਟ ਕਰਦਾ, ਮੈਂ ਇਹੀ ਬੇਨਤੀ ਕਰਦਾ ਵੀ ਜਿਨ੍ਹਾਂ ਜਿਨ੍ਹਾਂ ਨੇ ਮਤਲਬ ਗੱਲ ਕਰਨੀ ਹੈਗੀ ਆ, ਮੇਨ ਮੇਨ ਜਿਹੜੇ ਪੁਆਇੰਟਸ ਹੈਗੇ ਆ, ਆਪਾਂ ਇਕੱਠੇ ਕਰਕੇ ਆਪਾਂ ਬੈਠ ਕੇ ਗੱਲ ਕਰ ਲਈਏ।
ਪਹਿਲਾਂ ਜੀ।
ਚਲੋ ਕੋਈ ਨਹੀਂ, ਕਰਦੇ ਹਾਂ ਗੱਲ,
ਓਪਨ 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 ਗੱਲ ਹੋਣੀ ਹੈ ਜੀ, ਇਹਨਾਂ ਸਾਹਮਣੇ ਮੀਡੀਆ ਸਾਹਮਣੇ ਗੱਲ ਹੋਣੀ ਹੈ, ਕੋਈ ਪ੍ਰੋਬਲਮ ਨਹੀਂ ਹੈਗੀ ਆਪਾਂ ਨੂੰ, ਹਨਾ।
ਕੋਈ ਨਹੀਂ, ਕਰਦੇ ਹਾਂ ਗੱਲ, ਅਸੀਂ ਰਾਏ ਕਰ ਲਈ।
ਤੁਸੀਂ ਪਲੀਜ਼ ਪਲੀਜ਼ ਮੇਰੇ ਕੋਲ ਜਿਹੜੇ ਸੱਤ ਅੱਠ ਬੰਦੇ ਹੈਗੇ ਹਨਾ, ਤੇ ਪਲੀਜ਼ ਮੇਰੇ ਕੋਲ ਆ ਜਾਓ, ਆਪਾਂ ਤੁਹਾਡੀ ਮੀਟਿੰਗ ਕਰਾ ਦਿੰਦੇ ਆ ਜੀ, ਠੀਕ ਹੈ ਜੀ।
ਠੀਕ ਠੀਕ,
ਸਾਡੇ ਨਾਲ ਹਲਕਾ ਭੁੱਚੋ ਤੋਂ ਜੋ ਵਿਧਾਇਕ ਨੇ ਮਾਸਟਰ ਜਗਸੀਰ ਸਿੰਘ ਜੀ ਸਾਡੇ ਨਾਲ ਨੇ। ਕਿਵੇਂ ਦੇਖਦੇ ਹੋ ਕਿਸਾਨਾਂ ਨੇ ਤੁਹਾਡਾ ਵਿਰੋਧ ਕੀਤਾ ਜੀ?
ਇਹਦਾ ਵਿਰੋਧ ਕਰਦੇ ਕੀ ਤਾਂ ਨਹੀਂ, ਸਾਰਿਆਂ ਦਾ ਹੀ ਵਿਰੋਧ ਕਰਦੇ ਆ ਇਹ।
ਹੂੰ
ਅਸੀਂ ਜਦੋਂ ਕਿਸਾਨਾਂ ਦੇ ਨਾਲ, ਅਸੀਂ ਵੀ ਕਿਸਾਨਾਂ ਦੇ ਨਾਲ ਹੀ ਹਾਂ।
ਹੂੰ
ਇਹ ਕੁਛ ਬੰਦੇ ਮਤਲਬ ਹੁੰਦੇ ਆ ਵਿੱਚ, ਕੁਛ ਇਹੋ ਜਿਹੇ ਵਿਰੋ ਵਿਰੋਧੀ ਪਾਰਟੀਆਂ ਵਾਲੇ ਬੰਦੇ ਹੁੰਦੇ ਆ, ਉਹ ਉਂਗਲ ਲਾ ਕੇ ਇੱਕ ਦੂਜੇ ਇਹਨਾਂ ਨੂੰ ਮੂਹਰੇ ਕਰ ਲੈਂਦੇ ਆ।
ਹੂੰ
ਇਹਨਾਂ ਦੇ ਮੋਢੇ 'ਤੇ ਕੁਛ ਕਿਸਾਨਾਂ ਦੇ ਮੋਢੇ 'ਤੇ ਰੱਖ ਚੱਲ ਰੱਖ ਕੇ ਚਲਾ ਰਹੇ ਆ।
ਪਾਰਟੀਆਂ ਵਾਲੇ ਕਰ ਰਹੇ ਖਰਾਬ।
ਪਾਰਟੀਆਂ ਵਾਲੇ ਵੀ ਖਰਾਬ ਕਰਦੇ ਆ, ਹੁਣ ਬੀਜੇਪੀ ਬੀਜੇਪੀ ਵੀ ਖਰਾਬ ਕਰਦੇ ਆ, ਦੂਆ ਅਕਾਲੀ ਦਲ ਵੀ ਕਰਦੇ ਆ, ਕਾਂਗਰਸ ਵਾਲੇ ਵੀ ਕਰਦੇ ਆ।
ਹੂੰ ਉਹ ਕਹਿੰਦੇ ਮੁਆਵਜ਼ਾ ਨਹੀਂ ਮਿਲਿਆ ਸਾਡੀ ਫਸਲ ਦਾ ਜਿਹੜੀ ਮਰ ਗਈ।
ਐਂ ਹੁਣ ਕੋਈ ਪ੍ਰੋਸੈਸ ਵੀ ਤਾਂ ਹੁੰਦਾ, ਗਰਦੌਰੀ ਹੋਊਗੀ, ਗਾਹਾਂ ਕਾਗਜ਼ ਪੱਤਰ ਵੀ ਗਾਹਾਂ ਕਰਨਾ ਹੁੰਦਾ, ਪ੍ਰੋਸੈਸ ਹੁੰਦਾ, ਪ੍ਰੋਸੈਸ ਦੇ ਹਿਸਾਬ ਨਾਲ ਮੁਆਵਜ਼ਾ ਮਿਲ ਜੂਗਾ।
ਹੂੰ
ਹਾਂ।
ਪਾਣੀ ਵੀ ਨਹੀਂ ਪਹੁੰਚਿਆ ਟੇਲਾਂ ਤੇ, ਵੀ ਪਾਣੀ ਦਾ ਕਿਹਾ ਸੀ ਪਾਣੀ ਆ ਜਾਊਗਾ।
ਜਦੋਂ ਸੱਤਰ ਸਾਲਾਂ ਦਾ ਨਹੀਂ ਪਹੁੰਚਿਆ, ਹੁਣ ਦੋ ਸਾਲਾਂ ਦਾ ਅਸੀਂ ਕਿਵੇਂ ਕਰ ਦਈਏ? ਪਹੁੰਚ ਜਾਊਗਾ। ਅਸੀਂ ਮਤਲਬ ਦੋ ਨਹਿਰਾਂ ਵੀ ਕੱਢ ਰਹੇ ਹਾਂ, ਪੰਦਰਾਂ ਲੱਖ ਟਿਊਬਵੈੱਲ ਹੈ, ਪੰਜ ਲੱਖ ਟਿਊਬਵੈੱਲ ਬੰਦ ਕਰਾ ਕੇ ਦੋ ਨਹਿਰਾਂ ਕੱਢ ਰਹੇ ਹਾਂ ਕਿ ਕਿਸੇ ਨੂੰ ਮਤਲਬ ਪਾਣੀ ਲਾਉਣ ਦੀ, ਟਿਊਬਵੈੱਲ ਚਲਾਉਣ ਦੀ ਲੋੜ ਨਾ ਪਵੇ। ਕੱਢ ਰਹੇ ਹਾਂ ਜੀ, ਪਾਣੀ ਆਮ ਹੋ ਜਾਊਗਾ। ਭਗਵੰਤ ਮਾਨ ਦੀ ਇਹ ਸੋਚ ਹੈ, ਚੱਲ ਰਿਹਾ ਪ੍ਰੋਸੈਸ। ਹੁਣ ਸੱਤਰ ਸਾਲਾਂ ਤਾਂ ਹੋਏ ਨੇ, ਅਸੀਂ ਦੋ ਸਾਲ ਹੀ ਹੋਏ ਆਪਾਂ ਨੂੰ ਤਾਂ। ਦੋ ਸਾਲਾਂ ਜਿੰਨਾ ਤਰਤਾਲੀ ਹਜ਼ਾਰ ਤਾਂ ਨੌਕਰੀ ਮਿਲ ਗਈ, ਹਰ ਸਾਲ ਪੁਲਿਸ ਦੀ ਭਰਤੀ ਹੋਊਗੀ, ਆਮ ਘਰਾਂ ਦੇ ਮੁੰਡੇ ਕੁੜੀਆਂ ਜੱਜ ਬਣ ਗਏ, ਇਦੋਂ ਉੱਤੇ ਕੀ ਚਾਹੀਦਾ ਯਾਰ? ਸਿਹਤ ਸਹੂਲਤਾਂ ਮਿਲ ਰਹੀਆਂ, ਐਜੂਕੇਸ਼ਨ ਫ੍ਰੀ ਹੈ, ਹੋਰ ਕੀ ਦੱਸੋ?
ਇਹ ਜਿਵੇਂ ਵਿਰੋਧ ਹੋ ਰਿਹਾ ਹੈ, ਖੁੱਡੀਆਂ ਸਾਹਿਬ ਦਾ ਵੀ ਹੋਇਆ, ਉਹਨਾਂ ਦੇ ਬੇਟੇ ਦਾ, ਤੁਹਾਡਾ ਹੋ ਰਿਹਾ ਹੈ, ਤਾਂ ਕਿਵੇਂ ਦੇਖਦੇ ਹੋ? ਚੋਣਾਂ ਬਿਲਕੁਲ ਨੇੜੇ ਹੈਗੀਆਂ।
ਇਹਨਾਂ ਨੇ ਤਾਂ ਵਿਰੋਧ ਕਰਨਾ ਹੀ ਹੁੰਦਾ ਹੈ। ਚੋਣਾਂ
ਚੱਲੂ, ਕੰਪੇਨ ਕਿਵੇਂ ਚੱਲੂ, ਪ੍ਰਚਾਰ ਤੁਸੀਂ ਕਿਵੇਂ ਦੇਖਦੇ ਹੋ?
ਜਾਂ ਲੋਕਾਂ ਨੂੰ ਇਹ ਵੋਟਾਂ ਪਾਉਣੋਂ ਤਾਂ ਹਟਾ ਨਹੀਂ ਸਕਦੇ, ਲੋਕ ਵੋਟਾਂ ਤਾਂ ਪਾਉਣਗੇ, ਪ੍ਰਸ਼ਾਸਨ ਜ਼ਿੰਮੇਵਾਰ ਹੈ।
ਤੁਸੀਂ ਗੱਲ ਗੱਲ ਜਿਵੇਂ ਰੱਖ ਕਿਵੇਂ ਰੱਖ ਪਾਓਗੇ ਲੋਕਾਂ ਅੱਗੇ? ਜਿਵੇਂ ਹੁਣ ਲਗਾਤਾਰ ਵਿਰੋਧ ਕੀਤਾ, ਤੁਸੀਂ ਇੱਥੇ ਸਵੇਰ ਦੇ ਬੈਠੇ ਹੋ, ਤੁਸੀਂ ਜਾਓਗੇ ਫੇਰ ਵਿਰੋਧ, ਟਕਰਾਅ ਵਾਲੀ ਸਥਿਤੀ।
ਸੋਸ਼ਲ ਮੀਡੀਆ ਦਾ ਜ਼ਮਾਨਾ, ਘਰ ਘਰ ਹਰ ਇੱਕ ਕੋਲੇ ਫੋਨ ਹੈ ਜੀ, ਸਭ ਨੂੰ ਪਤਾ ਹੈ।
ਸੋਸ਼ਲ ਮੀਡੀਆ ਤੇ ਇਹ ਵੀ ਜਾਊ ਵੀ ਵਿਧਾਇਕ ਜੀ ਨੂੰ ਦਿਖਾ ਦੀਆਂ ਝੰਡੀਆਂ।
ਅੱਜ ਕੱਲ੍ਹ ਸਾਰੇ ਪੰਜਾਬ ਨੂੰ ਪਤਾ ਹੈ ਵੀ ਪੰਜਾਬ ਦੇ ਹਾਲਾਤਾਂ ਬਾਰੇ, ਵੀ ਕਿਸਾਨ ਯੂਨੀਅਨ ਵਾਲੇ ਕੀ ਕਰ ਰਹੇ ਆ, ਬਾਕੀ ਪਾਰਟੀਆਂ ਵਾਲੇ ਕੀ ਕਰ ਰਹੇ ਆ, ਆਮ ਆਦਮੀ ਪਾਰਟੀ ਕੀ ਕੀ ਕਰ ਰਹੀ ਹੈ, ਵੀ ਇਹਨਾਂ ਨੇ ਕੀ ਪ੍ਰਾਪਤੀਆਂ ਕਰੀਆਂ। ਤਰਤਾਲੀ ਹਜ਼ਾਰ ਨੌਕਰੀ ਮਿਲ ਜਾਣੀ ਬਹੁਤ ਵੱਡੀ ਗੱਲ ਹੈ। ਸੱਤਰ ਸਾਲਾਂ ਦੇ ਵਿੱਚ ਕਿਸੇ ਸਰਕਾਰ ਨੇ ਸਰਕਾਰ ਦੇ ਸਟਾਰਟ ਹੁੰਦੇ ਹੀ ਇੰਨੀਆਂ ਨੌਕਰੀਆਂ ਕੱਢ ਦੇਣੀਆਂ।
ਬੀਜੇਪੀ ਦਾ ਇਹ ਵਿਰੋਧ ਕਰ ਰਹੇ ਆ ਕਿਸਾਨ, ਠੀਕ ਹੈ ਗੱਲ ਹੋਈ?
ਇਹ ਉਹਨਾਂ ਨੂੰ ਪੁੱਛ ਲਓ।
ਤੁਹਾਨੂੰ ਲੱਗਦਾ ਵੀ ਪੰਜਾਬ ਦੇ ਕਿਸਾਨਾਂ ਦੀ ਸਮੱਸਿਆਵਾਂ ਹੈਗੀਆਂ?
ਇਹਨਾਂ ਨੂੰ ਪੁੱਛੋ, ਕਿਸਾਨਾਂ ਦੀਆਂ ਸਮੱਸਿਆ ਤਾਂ ਹੈਗੀਆਂ ਹੀ ਆ। ਮਾਨ ਸਾਹਿਬ ਇਹ ਵੀ ਕਹਿੰਦੇ ਵੀ ਅਸੀਂ ਹੱਲ ਕਰਾਂਗੇ। ਇਹਦਾ ਤੁਹਾਨੂੰ ਵੀ ਪਤਾ ਯਾਰ, ਇਹ ਤਾਂ ਤੁਹਾਨੂੰ ਵੀ ਪਤਾ। ਹੋਰ ਦੱਸੋ।
ਫਿਰ ਵਿਰੋਧ ਕਰ ਰਹੇ ਆ ਨਾ, ਫਿਰ ਤਾਂ ਅਸੀਂ ਤਾਂ ਤਾਂ ਪੁੱਛ ਰਹੇ ਹਾਂ।
ਇਹਨਾਂ ਨੇ ਤਾਂ ਹੁਣ ਵਿਰੋਧ ਕਰੀ ਜਾਣਾ ਹੈ।
ਕੋਈ ਹੱਲ ਨਹੀਂ ਇਸ ਗੱਲ ਦਾ।
ਵੀ ਵਿਰੋਧ ਕਰਦੇ ਹੁੰਦੇ ਆ, ਇਹਦਾ ਤੁਹਾਡਾ ਇਹਦਾ ਤੁਹਾਡਾ ਵੀ ਵਿਰੋਧ ਕਰਦੇ। ਇਹ ਵਿਰੋਧ ਕਰਦੇ ਕਿਹਦਾ ਨਹੀਂ ਪਹਿਲਾਂ ਦੱਸੋ ਯਾਰ। ਹਰ ਇੱਕ ਦਾ ਵਿਰੋਧ ਕਰਦੇ ਆ, ਉਹ ਚੰਗਾ ਕੰਮ ਕਰਦੇ ਆ ਤਾਂ ਵੀ ਵਿਰੋਧ ਕਰਦੇ ਆ। ਕੋਈ ਵੀ ਹੈ ਕੰਮ ਹੈ ਉਹਦਾ ਪ੍ਰੋਸੈਸ ਤਾਂ ਹੁੰਦਾ ਹੀ ਆ ਨਾ, ਪ੍ਰੋਸੈਸ ਦੇ ਹਿਸਾਬ ਨਾਲ ਕੰਮ ਚੱਲ ਰਿਹਾ। ਜਿਵੇਂ ਕਹਿੰਦੇ ਆ ਵੀ ਸਾਡੀਆਂ ਫਸਲਾਂ ਹੋ ਗਈਆਂ ਖਰਾਬ ਹੋ ਗਈਆਂ, ਗਰਦੌਰੀਆਂ ਵੀ ਕਰਵਾ ਰਹੇ ਹੈ, ਉਹ ਕਈਆਂ ਪਿੰਡਾਂ 'ਚ ਤਾਂ ਹੋ ਗਈਆਂ, ਠੀਕ ਹੈ। ਗਰਦੌਰੀਆਂ ਕਰਕੇ ਉਹ ਐਗਰੀਕਲਚਰ ਜੋ ਇੰਸਪੈਕਟਰ ਹੁੰਦਾ ਉਹ ਦੱਸੂਗਾ ਵੀ ਇੰਨਾ ਇਹਨਾਂ ਦਾ ਨੁਕਸਾਨ ਹੋਇਆ, ਇੰਨਾ ਇਹਨੂੰ ਮੁਆਵਜ਼ਾ ਦਿੱਤਾ ਜਾਵੇ। ਗਾਂ ਸੀ ਐਮ ਤੋਂ ਮਨਜ਼ੂਰੀ ਮਿਲੂਗੀ, ਫੇਰ ਹੋਊਗਾ ਨਾ ਕੰਮ। ਠੀਕ ਹੈ, ਧੰਨਵਾਦ ਤੁਹਾਡਾ।
ਕਿ ਸਾਡੇ ਨਾਲ ਮਾਸਟਰ ਗੱਲ ਕਰ ਜੇ, ਸਾਡੇ ਨਾਲ ਖੁੱਡੀਆਂ ਵਾਲਾ ਕਰ ਜੇ, ਸਾਡੇ ਨਾਲ ਭਗਵੰਤ ਮਾਨ ਕਰ ਜੇ। ਇਹ ਇੱਕ ਸਰਕਾਰਾਂ ਦੀਆਂ ਕਾਹਦੀਆਂ ਸਰਕਾਰਾਂ ਨੱਚਣ ਗਾਉਣ ਵਾਲਿਆਂ ਦੀਆਂ। ਤੇ ਆਹ ਜਿਹੜਾ ਮਾਸਟਰ ਬਣਿਆ ਫਿਰਦਾ ਸਾਡੇ ਇਲਾਕੇ ਦਾ, ਇਹਨੂੰ ਕੋਈ ਪਤਾ ਨਹੀਂ। ਤੁਹਾਨੂੰ ਦੱਸ ਕੇ ਹਟਿਆ ਚੰਡੀਗੜ੍ਹ, ਇਹਨੂੰ ਐ ਨਹੀਂ ਪਤਾ ਮੈਂ ਬਹਿਣਾ ਕਿੱਥੇ ਹੈ। ਅਸੀਂ ਇਹਦੇ ਨਾਲ ਗਏ ਸੀ ਸ਼ਾਮਲਾਟਾਂ ਜ਼ਮੀਨਾਂ ਬਾਰੇ ਵੀ ਸਾਡੀਆਂ ਜ਼ਮੀਨਾਂ ਦਾ ਹੱਲ ਕਰੋ। ਆਂਦਾ ਮੇਰੇ ਨਾਲ ਚੱਲੋ। ਉੱਥੇ ਕਰੀ ਯਾਰ ਮੈਂ ਕਿੱਥੇ ਬੈਠਾ, ਮੇਰੀ ਸੀਟ ਕਿਹੜੀ ਹੈ, ਇਹਨੂੰ ਐ ਨਹੀਂ ਪਤਾ। ਮੈਂ ਖੁਦ ਜ਼ਿੰਮੇਵਾਰ ਹਾਂ, ਮੈਂ ਨਾਲ ਗਿਆ ਸੀ। ਇਹਨਾਂ ਨੂੰ ਕਾਸੇ ਦਾ ਪਤਾ ਨਹੀਂ, ਜਦੋਂ ਮਰਜ਼ੀ ਮੇਰੇ ਨਾਲ ਗੱਲ ਕਰ ਲੈਣ, ਇਹ ਕਿਤੇ ਵੀ ਕਰ ਲੈਣਾ।
ਇਹ ਫਿਰ ਲੀਡਰ ਜਦੋਂ ਐਂ ਕਹਿੰਦੇ ਵੀ ਹਰਮਨ ਪਿਆਰੇ ਨੇਤਾ, ਹਰਮਨ ਮਤਲਬ ਪਿਆਰੇ ਮਤਲਬ ਸਾਰੇ ਲੋਕਾਂ ਦੇ ਪਿਆਰੇ, ਇਹ ਫਿਰ ਪਿਆਰੇ ਲੀਡਰ ਹੁਣ ਪਿਆਰੇ ਲੋਕਾਂ 'ਚ ਕਿਉਂ ਨਹੀਂ ਆਉਂਦੇ ਹੁੰਦੇ?
ਇਹ ਪਿਆਰੇ ਸਾਡੇ ਤਾਂ ਕੋਈ ਪਿਆਰੇ ਨਹੀਂ, ਨਾ ਅਸੀਂ ਇਹਨੂੰ ਕਹੀਏ ਸਾਡੇ ਤਾਂ ਜੁੱਤੀ ਦੇ ਯਾਦ ਨਹੀਂ ਕਿਸਾਨਾਂ ਦੇ। ਹੁਣ ਸਾਡੇ ਕਿਸਾਨਾਂ ਨੂੰ ਬੱਚੇ ਬੱਚੇ ਨੂੰ ਵੀ ਪਤਾ ਲੱਗ ਗਿਆ ਕਿ ਸਾਨੂੰ ਸੱਤਰ ਸਾਲ ਹੋ ਗਏ ਇਹਨਾਂ ਤੋਂ ਛਿੱਤਰ ਖਾਈ ਜਾਂਦੇ ਨੂੰ। ਕਿਤੇ ਆਮ ਆਦਮੀ ਬਣਾ ਲਈ, ਕਿਤੇ ਅਕਾਲੀ ਬਣਾ ਲਈ, ਭਾਜਪਾ ਬਣਾ ਲਈ, ਕਾਂਗਰਸ ਬਣਾ ਲਈ, ਸਭ ਏਕ ਹੈ। ਸੱਤਰ ਸਾਲ ਹੋ ਗਏ ਛਿੱਤਰ ਖਾਈ ਜਾਂਦੇ ਨੂੰ। ਪੈਂਤੀ ਚਾਲੀ ਮੁਲਕਾਂ ਨਾਲ ਸਮਝੌਤਾ ਹੋਇਆ ਇਹਨਾਂ ਦਾ, ਬਾਹਰਲੇ ਮੁਲਕਾਂ ਨਾਲ, ਵੀ ਕਿਸਾਨਾਂ ਦੀ ਲੁੱਟ ਕਰਨੀ ਹੈ, ਕੋਈ ਸਬਸਿਡੀ ਨਹੀਂ ਦੇਣੀ ਇਹਨਾਂ ਨੂੰ, ਡਾਕਟਰੀ ਸਹੂਲਤ ਨਹੀਂ ਦੇਣੀ, ਇਹਨਾਂ ਦਾ ਬੱਚਾ ਨਾ ਪੜ੍ਹ ਜੇ, ਇਹਨਾਂ ਨੂੰ ਪੜ੍ਹਾਈ ਤੋਂ ਵਾਂਝਾ ਰੱਖਣਾ, ਇਹਨਾਂ ਦੀ ਲੁੱਟ ਕਰਨੀ ਹੈ, ਸਵਾਮੀਨਾਥਨ ਦੀ ਰਿਪੋਰਟ ਨਹੀਂ ਦੇਣੀ, ਇਹਨਾਂ ਨੂੰ ਭਾਅ ਨਹੀਂ ਦੇਣਾ। ਜੇ ਭਾਅ ਦੇਤਾ ਤਾਂ ਇੱਥੇ ਉਥਲ ਪੁਥਲ ਆਜੂ ਮੰਡੀਆਂ 'ਚ। ਉਹ ਕਿਉਂ ਆਜੂ? ਕਿਉਂਕਿ ਜਨਤਾ ਨੇ ਅਨਾਜ ਖਾਣਾ ਹੈ, ਇਸ ਕਰਕੇ ਕਿ ਅਸੀਂ ਭਾਅ ਨਹੀਂ ਦੇ ਸਕਦੇ। ਇਹਨਾਂ ਦਾ ਸੋਲਾਂ ਮੁਲਕਾਂ ਨਾਲ ਸਮਝੌਤਾ ਹੋਇਆ ਵੀ ਜੇ ਇਹਨਾਂ ਨੂੰ ਭਾਅ ਦੇਤਾ ਨਾ ਤੇ ਇਹ ਤਾਂ ਸਾਡੇ ਉੱਤੋਂ ਤੋਂ ਹੋ ਕੇ ਸਾਡੀ ਗੱਲ ਹੀ ਨਹੀਂ ਸੁਣਨੀ। ਇਹਨਾਂ ਨੂੰ ਸਹਿਕਦੇ ਰੱਖੋ ਕਿਸਾਨ ਤੇ ਮਜ਼ਦੂਰ ਨੂੰ। ਇਸ ਕਰਕੇ ਇਹ ਇਹ ਸਾਨੂੰ ਸਹਿਕਦੇ ਰੱਖਦੇ ਆ, ਨਾ ਕਿ ਮਰੇ ਤੇ ਨਾ ਜਿਉਂਦੇ। ਸਾਡੇ ਕਿਸਾਨ ਆ ਜਿਹੜੇ ਇਹ ਗੱਲ ਸਮਝਦੇ ਨਹੀਂ। ਅਸੀਂ ਇਹਨਾਂ ਨੂੰ ਬਹੁਤ ਸਮਝਾਉਣੇ ਆ ਵੀ ਆਪਣੇ ਕੁਛ ਨਹੀਂ ਲੱਗਦੇ, ਨਾ ਇਹਨਾਂ ਦੀ ਗੱਲ ਸੁਣੋ ਨਾ। ਪਰ ਸਾਡੇ ਅੱਧੇ ਵੀ ਅਜੇ ਕਿਸਾਨ, ਪੰਜਾਹ ਪਰਸੈਂਟ ਲੋਕ ਆ ਜਿਹੜੇ ਅਜੇ ਵੀ ਇਹਨਾਂ ਦੀਆਂ ਜੁੱਤੀਆਂ ਝਾੜਦੇ ਫਿਰਦੇ ਆ, ਚਮਚੇ ਬਣੇ ਫਿਰਦੇ ਮਗਰ। ਹਰੇਕ ਪਿੰਡ ਚੋਂ ਵੀਹ ਵੀਹ ਬੰਦੇ ਇਹੋ ਜਿਹੇ ਜਿਹੜੇ ਚਮਚੇ ਬਣੇ ਫਿਰਦੇ ਆ ਹੁਣ ਵੀ ਪਿੰਡ ਦੇ ਵਿੱਚ, ਹਰੇਕ ਪਿੰਡ ਚੋਂ ਲਾ ਲਓ। ਇਹ ਆਪ ਹੀ ਕਹਿੰਦਾ ਸੀ, ਭਗਵੰਤ ਮਾਨ ਦੀ ਵੀਡੀਓ ਆਈ ਸੀ ਸਾਡੇ ਕਿ ਦਸ ਦਸ ਚਮਚੇ ਹੈਗੇ ਆ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ। ਇਹ ਆਪਦੇ ਬੰਦੇ ਨੂੰ ਚਮਚੇ ਕਹੀ ਜਾਂਦਾ, ਅਸੀਂ ਤਾਂ ਕਹਿਣਾ ਹੀ ਕਹਿਣਾ ਹੁਣ ਤੇ, ਪਰ ਸਾਡਾ ਕੁਝ ਨਹੀਂ ਕਰਦੇ।
ਅੱਛਾ, ਇੱਕ ਗੱਲ ਹੁਣ ਆ ਵੀ ਜਿਵੇਂ ਹੁਣ ਅੱਜ ਚਲੋ ਇਸ ਤੇ ਚੱਲੇ ਆ ਵੀ ਚਲੋ ਠੀਕ ਹੈ, ਧਾਰਮਿਕ ਸਥਾਨ ਹੈ, ਤੁਸੀਂ ਕਿਹਾ ਵੀ ਅਸੀਂ ਨਾਅਰੇਬਾਜ਼ੀ ਕਰਦੇ ਜਾਂ ਹੋਰ ਕੁਝ ਕਰਦੇ ਚੰਗੇ ਨਹੀਂ ਲੱਗਦੇ, ਚਲੋ ਇਹ ਇੱਕ ਚੰਗਾ ਫੈਸਲਾ। ਤੇ ਕੱਲ ਨੂੰ ਪਿੰਡਾਂ ਦੇ ਵਿੱਚ ਸੱਥਾਂ ਚ ਆਉਣਗੇ, ਉੱਥੇ ਸਵਾਲ ਹੋਣਗੇ?
ਹੋਣਗੇ ਸਵਾਲ। ਜੇ ਨਾ ਕਰਿਆ ਤਾਂ ਇਹਨਾਂ ਦੇ ਮੈਂ ਦੱਸੀ ਤਾਂ ਜਾਂਦਾ ਵੀ ਸਾਡੀਆਂ ਮਾਤਾ ਪਾਥੀਆਂ ਨਾਲ ਸਵਾਗਤ ਕਰਨਗੀਆਂ ਇਹਨਾਂ ਦਾ, ਜਿੰਨਾ ਕਿ ਸਾਡਾ ਕੰਮ ਕਰਿਆ ਸਾਡਾ ਬਣਦਾ। ਕਿਉਂ ਮਾਤਾ ਨੂੰ ਕਿਹਾ ਵੀ ਕੋਠੇ ਤੇ ਰੱਖ ਲਿਓ ਭਾਈ, ਹੋਰ ਕੀ ਹੈ, ਤੂੰ ਆਪਣੇ ਮੰਤਰੀ ਆਉਣਗੇ, ਚਾਹ ਪਾਣੀ ਤਾਂ ਹੁਣ ਅਸੀਂ ਨਹੀਂ ਪਿਆ ਸਕਦੇ, ਸਾਨੂੰ ਭਾਅ ਨਹੀਂ ਦਿੰਦੇ, ਇੰਨਾ ਕੁ ਤਾਂ ਕਰ ਹੀ ਸਕਦੇ ਆ ਅਸੀਂ।
ਵੀ ਸ਼ਹਿਰਾਂ 'ਚ ਦਸ ਰੁਪਏ ਦੀ ਵਿਕਦੀ।
ਹਾਂ, ਪਾਥੀ ਵੀ ਦਸਾਂ ਦੀ ਹੈ। ਇਹਨਾਂ ਦਾ ਇਹ ਵੀ ਨਹੀਂ ਪਤਾ, ਆਖਣਗੇ ਡੱਗੀ 'ਚ ਰੱਖ ਦਿਓ ਸਾਡੇ ਤੇ ਅਸੀਂ ਘਰੇ ਬਾਲਣ ਬਾਲ ਲਾਂਗੇ, ਇਹ ਵੀ ਨਹੀਂ ਪਤਾ ਇਹਨਾਂ ਦਾ। ਹਾਂ, ਕਿਉਂਕਿ ਪਿੱਛੇ ਜਿਹੇ ਆਈ ਸੀ ਵੀਡੀਓ ਇੱਕ, ਉਹ ਠੰਡਾ ਪੀਣ ਵਾਲਾ ਸੀ ਖਵਣੀ ਇੱਕ, ਕਾਹਦੇ ਵਾਲਾ ਸੀ, ਉਹ ਦਸ ਰੁਪਈਆਂ ਦਾ ਖਣੀ ਠੰਡਾ ਪੀਤਾ ਤੇ ਆਂਹਦਾ ਮੈਂ ਤਾਂ ਆਮ ਆਦਮੀ ਪਾਰਟੀ ਦਾ।
ਹਾਂ, ਕੁਲਫੀ ਦੀ
ਕੁਲਫੀ ਕੁਲਫੀ ਲਈ ਸੀ। ਇਹਨਾਂ ਦਾ ਇਹ ਨਹੀਂ ਪਤਾ ਪਾਥੀਆਂ ਵੀ ਆਖਣ ਸਾਡੀ ਡੱਗੀ 'ਚ ਰੱਖ ਦਿਓ, ਅਸੀਂ ਘਰ ਨੂੰ ਜਾਂਦੇ ਜੀ। ਇਹਨਾਂ ਦਾ ਕੋਈ ਪਤਾ ਨਹੀਂ ਆਮ ਆਦਮੀ ਪਾਰਟੀ ਦਾ ਕੀ ਕਰਨਾ ਇਹਨਾਂ ਨੇ।
ਜੀ, ਧੰਨਵਾਦ।